ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਮੈਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਆਪਾਂ ਆਏ ਸੀ ਅਲੀ ਸ਼ਾਹ ਵੀਰ ਜੀ ਕੋ ਧਾਰੀਵਾਲ, ਠੀਕ ਹੈ ਜੀ। ਤੇ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਤੇ ਨਾਲ ਵਿਖਾਉਂਦੇ ਆ ਵੀਰ ਜੀ ਹੁਣਾਂ ਕੋਲ ਜਿਹੜੇ ਜਿਹੜੇ ਪ੍ਰੋਡਕਟ ਨੇ, ਠੀਕ ਹੈ ਜੀ। ਉਹ ਸਾਰੇ ਪ੍ਰੋਡਕਟ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਆਪਣੀ ਵੀਡੀਓ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਪ੍ਰੋਡਕਟ ਪੂਰੇ ਰਿਜ਼ਲਟਡ ਨੇ, ਠੀਕ ਹੈ ਜੀ, ਬਹੁਤ ਛੱਤਾਂ ਰਿਜ਼ਲਟ ਆਏ ਵੀ ਨੇ ਇਸ ਪ੍ਰੋਡਕਟ ਦੇ, ਜਿੰਨੇ ਜਿੰਨੇ ਵਰਤੇ ਨੇ ਉਸ ਛੱਤ ਤੇ ਹੀ ਰਿਜ਼ਲਟ ਮਿਲੇ ਨੇ, ਠੀਕ ਹੈ ਜੀ ਵੀਰ ਜੀ। ਤੇ ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਜੇ ਤੇ ਉਹ ਵੀਰ ਕਮੈਂਟ ਵੀ ਜਰੂਰ ਕਰਿਓ, ਠੀਕ ਹੈ ਜੀ। ਤੇ ਵੀਰ ਜੀ ਹੁਣਾਂ ਦਾ ਨੰਬਰ ਵੀ ਤੁਹਾਨੂੰ ਦੱਸ ਦਾਂਗੇ ਤੇ ਆਪਣੇ ਚੈਨਲ ਤੇ ਲਾ ਵੀ ਦਵਾਂਗੇ ਵੀਰ ਜੀ ਹੁਣਾਂ ਦਾ ਨੰਬਰ। ਅੱਗੇ ਵੀ ਆਪਾਂ ਲਾਈਆਂ ਵਾ ਇੱਕ ਦੋ ਵੀਡੀਓ ਵੀਰ ਜੀ ਹੁਣਾਂ ਦੀਆਂ, ਠੀਕ ਹੈ ਜੀ। ਬਹੁਤ ਸੋਹਣਾ ਰਿਜ਼ਲਟ ਆ ਤੇ ਬਹੁਤ ਸੋਹਣੇ ਪ੍ਰੋਡਕਟ ਨੇ ਵੀਰ ਜੀ ਹੁਣਾਂ ਕੋਲ ਤੇ ਰੇਟ ਵੀ ਬਹੁਤ ਘੱਟ, ਜਿੱਦਾਂ ਕਿ ਕਈ ਕੰਪਨੀਆਂ ਵਾ ਉਹਨਾਂ ਦੇ ਰੇਟ ਡਬਲ ਡਬਲ ਨੇ ਤੇ ਇਹ ਔਰ ਤੋਂ ਅੱਧ ਜੀ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ, ਠੀਕ ਠਾਕ ਜੀ?
ਸਭ ਵਧੀਆ ਵਧੀਆ। ਸਤਿ ਸ੍ਰੀ ਅਕਾਲ ਜੀ ਸਾਰੇ ਜਿੰਨੇ ਵੀ ਮੇਰੇ YouTube ਦੇਖਣ ਵਾਲੇ ਭਰਾ ਤੇ ਜਿੰਨੇ ਵੀ ਉਸਤਾਦ ਸਾਹਿਬਾਨ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਤੇ ਜੀ ਅੱਜ ਸਾਡੇ ਭਰਾ ਸਾਡੇ ਆਏ ਜਸਵੀਰ ਭਾਈ, ਤੇ ਬੜਾ ਧੰਨਵਾਦ ਹੈ ਜੀ ਇਹਨਾਂ ਦਾ ਕਿ ਸਾਡੇ ਕੋਲ ਇਸ ਟਾਈਮ ਰਾਤੀ ਅੱਠ ਵਜੇ ਪਹੁੰਚੇ ਆ ਜੀ, ਸਾਢੇ ਅੱਠ, ਤੇ ਬੜਾ ਤਹਿ ਦਿਲੋਂ ਧੰਨਵਾਦ ਆ ਜੀ ਤੁਹਾਡੇ।
ਭਾਈ ਨੂੰ ਸਰਪ੍ਰਾਈਜ਼ ਹੀ ਦਿੱਤਾ ਵਾ ਜੀ ਇਹ ਨਾਲ ਆਪਣੇ ਆਪੂ ਵੀਰ ਜੀ, ਠੀਕ ਹੈ ਜੀ।
ਛੋਟੇ ਵੀਰ ਵੀ ਆਏ ਆ ਜੀ, ਅਬੂ ਵੀਰ ਜੀ ਸਾਡੇ ਭਰਾ ਵੀ ਆਏ ਨਾਲ ਸਾਡੇ।
ਆਪਾਂ ਗਏ ਸੀ ਪਠਾਨਕੋਟ ਤੇ ਅੱਜ ਕਿਹਾ ਵੀ ਭਾ ਭਰਾ ਨੂੰ ਸਰਪ੍ਰਾਈਜ਼ ਹੀ ਦੇਣਾ ਵਾ। ਬਹੁਤ ਦਿਨਾਂ ਦਾ ਮੈਂ ਕਹਿੰਦਾ ਸੀ ਆਊਂਗਾ ਆਊਂਗਾ, ਅੱਜ ਟਾਈਮ ਲੱਗਾ ਵਾ ਵੀਰ ਜੀ ਹੁਣਾਂ ਕੋ ਆਉਣ ਦਾ ਤੇ ਅੱਜ ਸਰਪ੍ਰਾਈਜ਼ ਹੀ ਦਿੱਤਾ, ਸਿੱਧਾ ਘਰੇ ਬੂਹਾ ਆਈ ਆ ਕੇ ਖੜਕਾਇਆ ਵਾ, ਠੀਕ ਹੈ ਜੀ। ਅਲੀ ਵੀਰ ਜੀ, ਜਿੱਦਾਂ ਕਿ
ਤੇ ਜਿੰਨਾ ਮੇਰੇ ਭਰਾਵਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਾਡੇ ਭਰਾ ਦੇ ਜਰੂਰ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰੋ ਤੇ ਗਾੜੀ ਜਿਹੜਾ ਸ਼ੇਅਰ ਜਰੂਰ ਕਰਿਆ ਕਰੋ ਆਪਣੇ ਭਰਾ ਦੀ ਵੀਡੀਓ, ਕਿਉਂਕਿ ਬੜੀ ਮਿਹਨਤ ਕਰਦੇ ਆ ਜੀ।
ਸਬਸਕ੍ਰਾਈਬ,
ਅੰਮ੍ਰਿਤਸਰੋਂ ਆ ਕੇ ਸਪੈਸ਼ਲ, ਵੇਖੋ ਪਠਾਨਕੋਟੋਂ ਆ ਕੇ ਸਾਢੇ ਅੱਠ ਹੋ ਗਿਆ ਜੀ, ਤੇ ਇੱਥੇ ਫੇਰ ਆਏ ਆ ਜੀ ਸਾਡੇ ਕੋਲ, ਤੇ ਬੜੀ ਮਿਹਨਤ ਆ ਜੀ ਭਰਾਵਾਂ ਦੀ।
ਇਹ ਤੁਹਾਡੀਆਂ ਮੁਹੱਬਤਾਂ ਵਾ ਭਾਜੀ, ਇਹ ਪਿਆਰ ਆ ਤੁਹਾਡਾ।
ਤੇ ਮੈਂ ਇਹੋ ਸਾਰੇ ਭਰਾਵਾਂ ਨੂੰ ਕਹਿੰਦਾ ਵੱਧ ਤੋਂ ਵੱਧ ਜਿਹੜਾ ਚੈਨਲ ਨੂੰ ਸ਼ੇਅਰ ਕਰੋ ਯਾਰ ਜੀ, ਤੇ ਨਾਲ ਸਬਸਕ੍ਰਾਈਬ ਕਰੋ, ਤੇ ਇਹੋ ਹੀ ਅਪੀਲ ਆ ਸਾਰੇ ਭਰਾਵਾਂ ਗਾੜੀ। ਤੇ ਵੇਖੋ ਮੈਡੀਸਨ ਆਏ ਆ, ਦਿਖਾਉਂਦੇ ਆ ਸਾਰੇ ਭਰਾਵਾਂ ਨੂੰ ਜੀ।
ਲੋ ਜੀ, ਜਿੱਦਾਂ ਕਿ ਹਾਂਜੀ ਹਾਂਜੀ ਪਹਿਲੇ ਭਾਜੀ ਆਪਾਂ ਅਲੀ ਸ਼ਾਹ ਵੀਰ ਜੀ ਆਪਾਂ ਗੱਲ ਕਰੀਏ ਵੀ ਜਿੱਦਾਂ ਕਿ ਹੁਣ ਅਸੂ ਵਾਸਤੇ ਪਰ ਪਟਾਈ ਹੋਈ ਆ, ਠੀਕ ਹੈ ਜੀ, ਤੇ ਪਰ ਪਟਾਈ ਵਾਸਤੇ ਕੋਈ ਫਾਰਮੂਲਾ?
ਹਾਂਜੀ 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 ਸਰ। ਸਰ ਪਰ ਪਟਾਈ ਵਾਸਤੇ ਤਿੰਨ ਚੀਜ਼ਾਂ ਆਉਂਦੀਆਂ। ਮੈਂ ਪਹਿਲੇ ਵੀ ਇੱਕ ਵੀਡੀਓ ਪਾਸ ਹੋ ਗਈ, ਆਪਣੇ ਗਰੁੱਪ 'ਚ ਵੀ ਪਾਈ ਆ, ਪਹਿਲੇ ਜੇਠ ਦੇ ਵਿੱਚ ਵੀ ਪਾਈ।
ਆ? ਠੀਕ ਹੈ ਜੀ। ਤੇ ਆਪਣੇ ਚੈਨਲ ਦਾ ਨਾਮ ਹੀ ਪਹਿਲੇ ਦੱਸ ਦਿਓ, ਜਿਹਦੇ ਤੇ ਆਪਾਂ ਵੀਡੀਓ ਬਹੁਤ ਜ਼ਿਆਦੀਆਂ ਲਾਈਆਂ।
ਹਾਂਜੀ, ਪੀਜਨ ਧਾਰੀਵਾਲ ਆ ਜੀ ਆਪਣਾ ਚੈਨਲ, ਠੀਕ ਹੈ ਜੀ।
ਪੀਜਨ ਧਾਰੀਵਾਲ, ਠੀਕ ਹੈ ਜੀ, ਵੀਰ ਜੀ ਹੁਣਾਂ ਦਾ ਚੈਨਲ ਜੀ, ਤੇ ਉਹਨੂੰ ਵੀ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਤੇ ਦੂਸਰਾ ਵਾ ਜੀ,
ਤੇ ਵੀਰ ਜੀ ਹੁਣਾਂ ਕੋਲ ਉਸਤਾਦੀ ਦੀ ਪੱਗ ਵੀ ਜੇ, ਠੀਕ ਹੈ ਜੀ। ਵੀਰ ਜੀ ਹੁਣਾਂ ਨੇ ਆਪਣੇ ਛੱਤ ਤੇ ਵੀ ਪਰਿੰਦੇ ਰੱਖੇ ਨੇ ਤੇ ਸਾਰੇ ਦੇ ਸਾਰੇ ਦੇਸੀ ਨੇ। ਉਹ ਕਿਸੇ ਦਿਨ ਦਿਨੇ ਆ ਕੇ ਤੇ ਉਹਨਾਂ ਦਾ ਸ਼ੌਂਕ ਕਰਾਵਾਂਗੇ ਆਪਾਂ ਵੀਰ ਜੀ ਕੋਲ ਟਾਈਮ ਲੈ ਕੇ, ਠੀਕ ਹੈ ਜੀ। ਤੇ ਹੁਣ ਬਸ ਆਪਾਂ ਪ੍ਰੋਡਕਟ ਵਿਖਾਵਾਂਗੇ ਵੀਰ ਜੀ ਹੁਣਾਂ ਦੇ।
ਹਾਂਜੀ ਵੀਰ ਜੀ, ਜਿੱਦਾਂ ਕਿ ਪਰ ਪਟਾਈ ਦਾ ਮੈਂ ਕਿਹਾ ਵਾ।
ਪਰ ਪਟਾਈ ਵਾਸਤੇ ਸਰ ਪਹਿਲੇ ਤਾਂ ਡੀਵੋਰਮਿੰਗ ਹੁੰਦੀ ਆ ਜੀ। ਆਪਣੇ ਕੋਲ ਇਹੋ ਜਿਹੀ ਟੈਬਲੇਟ ਆਈ ਆ, ਸੀ ਸੀ ਆਈ ਟੈਬਲੇਟ ਆਈ ਆ, ਕਿਉਂਕਿ ਇਸ ਟਾਈਮ ਮੇਰੇ ਕੋਲ ਅਵੇਲੇਬਲ ਨਹੀਂ ਹੈਗੀ, ਕਿਉਂਕਿ ਇਸ ਟਾਈਮ ਜਿਹੜੀ ਟੈਬਲੇਟ ਬਹੁਤ ਜ਼ਿਆਦਾ ਜਿਹੜੀ ਉਹ ਲੱਗੀ ਹੈ ਜੀ।
ਓਕੇ, ਆ ਠੀਕ ਹੈ ਜੀ।
ਉਹਦੇ ਨਾਲ ਟੈਬਲੇਟ ਦਾ ਕੀ ਆ?
ਜਿਹੜੀ ਪੰਜ ਸੌ ਦੀ ਪੈਕਿੰਗ ਸੀ ਜਿਹੜੀ?
ਹਾਂਜੀ ਹਾਂਜੀ, ਇੱਕ ਡੀਵੋਰਮਿੰਗ ਆ ਜੀ, ਉਹਦਾ ਮੇਰੇ ਕੋਲ ਇਸ ਟਾਈਮ ਪਾਊਡਰ ਫਾਰਮ ਆ ਜੀ।
ਓਕੇ।
ਇਹ ਪਾਊਡਰ ਫਾਰਮ ਆ ਜੀ।
ਨਹੀਂ, ਉਹ ਗੋਲੀ ਦਾ ਤੇ ਬਹੁਤ ਵਧੀਆ ਰਿਜ਼ਲਟ ਨਿਕਲਿਆ ਨਾ, ਉਹ ਤੇ ਮੈਂ ਵਰਤੀ ਵੀ ਆ, ਉਹ ਤੇ ਬਹੁਤ ਸੋਹਣਾ ਰਿਜ਼ਲਟ ਨਿਕਲਿਆ ਉਹਦਾ।
ਪਾਊਡਰ ਦਾ ਵੀ ਉਹੀ ਫਲ ਜੀ। ਹਾਂਜੀ ਹਾਂਜੀ, ਪਾਊਡਰ ਦਾ ਵੀ ਉਹੀ ਸੇਮ ਆ, ਪਰ ਸੀ ਸੀ ਆਈ ਟੈਬਲੇਟ ਹੋਰ ਆਈ ਆ।
ਓਕੇ।
ਉਹਨਾਂ ਇਹ ਆ ਕਿ ਅੱਧੀ ਟੈਬਲੇਟ ਦੇਣੀ ਆ ਸਿਰਫ, ਬ- ਬੱਚਾ ਵਾ ਭਾਵੇਂ ਵੱਡਾ ਵਾ।
ਉਹ ਦੇਣੀ ਸੌਖੀ ਆ।
ਉਹਨਾਂ ਇਹ ਕਿ ਇਹ ਕੀੜੇ ਪੇਟ ਦੇ ਕੀੜੇ ਵੀ ਨਿਕਲਣਗੇ। ਸ਼ਾਇਦ ਸਾਰੇ ਭਰਾ ਵੀਡੀਓ ਵੇਖ ਵੀ ਰਹੇ ਆ, ਆਪਣਾ ਭੋਪਾਲ ਪੀਜਨ ਜਿਹੜਾ ਚੈਨਲ ਆ ਦੂਸਰਾ, ਠੀਕ ਹੈ ਜੀ, ਆਪਣੀ ਕੰਪਨੀ ਜਿਹੜੀ ਭੋਪਾਲ ਵਾਲੀ ਆ, ਉੱਤੇ ਵੀਡੀਓ ਲੱਗਦੀ ਰਹਿੰਦੀ ਕਿਸੇ ਨਾ ਕਿਸੇ ਚੀਜ਼ ਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਸ਼ੇਅਰ ਲਿੰਕ ਹੁੰਦੇ ਹੀ ਰਹਿੰਦੇ ਗਰੁੱਪਾਂ 'ਚ।
ਤੇ ਦੂਸਰਾ ਕੀ ਆ ਕਿ ਸੀ ਸੀ ਆਈ ਟੈਬਲੇਟ ਦਾ ਇੱਕ ਪੇਟ ਦੇ ਕੀੜੇ ਕੱਢਦੀ, ਦੂਸਰੀ ਮੱਖੀਆਂ, ਜੂਆਂ ਪਰਾਂ ਚੋਂ ਹੁੰਦੀ ਆ। ਤੇ ਜੇ ਤੁਸੀਂ ਨਵਾਂ ਜਾਨਵਰ ਵੀ ਜੀ ਲਿਆਉਂਦੇ, ਬੇਫਿਕਰੇ ਹੋ ਕੇ ਪਾਓ, ਅੱਧੀ ਟੈਬਲੇਟ ਦੇਣੀ ਆ, ਆਪਣਾ ਜਾਨਵਰ ਸੁੱਟ ਸਕਦੇ ਹੋ ਤੁਸੀਂ ਖੁੱਡੇ 'ਚ, ਤੇ ਵੈਕਸੀਨ ਹੋ ਜਾਂਦੀ ਆ ਤੇ ਤੁਹਾਨੂੰ ਕੋਈ ਬਿਮਾਰੀ ਦਾ।
ਓਕੇ ਭਾਜੀ, ਉਹਦਾ ਰਿਜ਼ਲਟ ਮਤਲਬ ਮੱਖੀ ਦੇ ਤੇ ਉਹ 'ਤੇ ਵੀ ਆ।
ਪੰਜਾਂ ਬਿਮਾਰੀਆਂ ਤੇ ਕੰਮ ਕਰਦੀ ਹੈ ਭਾਜੀ।
ਓਕੇ।
ਮੈਂ ਉਸ ਤੋਂ ਬੈਸਟ ਕੁਛ ਨਹੀਂ ਮੰਨਦਾ ਜੀ।
ਆ ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਆ, ਵਰਤੀ ਆਪਾਂ, ਉਹਦਾ ਬਹੁਤ ਸੋਹਣਾ ਰਿਜ਼ਲਟ ਵੀ ਆਇਆ ਵਾ।
ਬਹੁਤ ਵਧੀਆ ਚੀਜ਼, ਮਤਲਬ ਕਿ ਸਾਡੀ ਕੰਪਨੀ ਨੇ ਭੇਜੀ ਹੈ।
ਜਿੱਦਾਂ ਕਿ ਪਰ ਪਟਾਈ ਵਾਸਤੇ ਹੋਰ ਭਾਜੀ?
ਪਰ ਪਟਾਈ ਵਾਸਤੇ ਤੁਹਾਨੂੰ ਪ੍ਰੋਡਕਟ ਦਿਖਾਣਾ, ਕਿਉਂਕਿ ਪਿੱਛੇ ਪਾਊਡਰ ਕੰਪਨੀ 'ਚ ਵੀ ਆ ਰਿਹਾ ਨਹੀਂ ਹੈ, ਮੈਨਾਵਿਟਾ ਬੂਸਟ ਆ ਜੀ ਪ੍ਰੂਫ, ਠੀਕ ਹੈ ਜੀ।
ਓਕੇ। ਆ ਠੀਕ ਹੈ ਜੀ।
ਉਹਦੀ ਜਿਹੜੀ ਅਸੀਂ ਪੰਜ ਕਿਲੋ ਦੀ ਪੈਕਿੰਗ ਵੀ ਕਰਵਾ ਰਹੇ ਹਾਂ, ਇੱਕ ਕਿਲੋ ਦੀ ਪੈਕਿੰਗ ਹੈਗੀ, ਹੁਣ ਅੱਧਾ ਕਿਲੋ ਦੀ ਪੈਕਿੰਗ ਕਰਵਾ ਰਹੇ ਹਾਂ ਜੀ, ਕਿਉਂਕਿ ਨੈਕਸਟ ਮੰਥ ਕੰਪਨੀ 'ਚ ਵੀ ਆ ਜਾਏਗੀ ਤੇ ਆਪਣੇ ਕੋਲ ਵੀ ਆ ਜਾਏਗੀ।
ਓਕੇ।
ਉਹਦੇ ਨਾਲ ਆ ਜੀ ਬੀਟਾ ਗੋਲ, ਠੀਕ ਹੈ ਜੀ।
ਆ ਠੀਕ ਹੈ ਜੀ।
ਬੀਟਾ ਗੋਲ ਜਿਹੜੀ ਪਾਈ ਜਾਂਦੀ ਆ,
ਇਹ ਲਓ ਜੀ ਪੀਟਾ ਗੋਲ, ਠੀਕ ਹੈ ਜੀ। ਇਹ ਸ਼ੀਸ਼ੀ ਜੇ,
ਚੈੱਕ ਕਰਾ ਦਿਓ ਜੀ, ਸਾਰੇ ਚੈੱਕ ਕਰਾ ਦਿਓ।
ਇਹ ਸ਼ੀਸ਼ੀ ਜੇ, ਠੀਕ ਹੈ ਵੀਰ ਜੀ, ਇੱਕ ਪਾਈਆ ਦੀ ਜੇ, ਇਹ ਨਾਲ ਮਲਟੀ ਵਿਟਾਮਿਨ ਵੀ।
ਇਹ ਜੀ ਮਲਟੀਵਿਟਾਮਿਨ ਆ ਜੀ ਤੇ ਮੈਨਾਵਿਟਾ ਬੂਸਟ। ਹਾਂਜੀ, ਇਹ ਪਾਣੀ ਵਿੱਚ ਚਲੇ ਗਈ, ਇਹ ਦਾਣੇ ਵਿੱਚ ਚਲੇ ਗਈ।
ਇਹ ਠੀਕ ਹੈ ਜੀ।
ਜਿਹੜਾ ਪਾਊਡਰ ਆ ਉਹ ਤੁਹਾਨੂੰ ਮੈਂ ਛੱਤ ਤੇ ਦਿਖਾਣਾ, ਨਾਲੇ ਭਾਈ ਉਹਨਾਂ ਨੂੰ ਪਰਿੰਦਿਆਂ ਦਾ ਸ਼ੌਂਕ ਵੀ ਜਿੰਨਾ ਕੁ ਹੋਇਆ ਉਹਨਾਂ ਕਰਾਉਂਦੇ ਆ ਜੀ ਅੱਜ।
ਓਕੇ। ਨਹੀਂ, ਕੋਈ ਗੱਲ ਨਹੀਂ, ਪਰਿੰਦਾ ਸ਼ੌਂਕ ਆਪਾਂ ਫੇਰ ਕਰਾਵਾਂਗੇ, ਕੋਈ ਗੱਲ ਨਹੀਂ।
ਹਾਂਜੀ,
ਠੀਕ ਹੈ ਜੀ ਵੀਰ ਜੀ, ਉਹ ਵੀਰ ਜੀ ਉਹਨਾਂ ਨਾਲ ਸੰਪਰਕ ਕਰਕੇ ਤੇ ਤੁਸੀਂ ਮੰਗਾ ਸਕਦੇ ਜੇ। ਜਿੱਦਾਂ ਕਿ ਪਰ ਪਟਾਈ ਆਪਾਂ ਪਰਿੰਦੇ ਕੀਤੇ ਹੋਏ ਨੇ ਸਾਰੇ ਹੀ ਵੀਰਾਂ ਨੇ।
ਦੂਸਰੀ ਜੀ ਇੱਕ ਟੈਬਲੇਟ ਹੋਰ ਦੱਸਣ ਲੱਗਾ ਜੀ, ਕਿਉਂਕਿ ਸਾਰਾ ਸਾਲ ਰੌਲਾ ਰਹਿੰਦਾ ਵਾ ਜੀ ਕਿ ਮਾਦੀਆਂ ਆਂਡੇ ਨਹੀਂ ਦਿੰਦੀਆਂ, ਨਰ ਬੁੱਤ ਨਹੀਂ ਪਾਉਂਦੇ ਜੀ, ਤੋਂ ਬੇਫਿਕਰੇ ਹੋ ਜਾਓ ਮੇਰੇ ਭਰਾ, ਠੀਕ ਹੈ ਜੀ। ਲਓ ਜੀ, ਦੋ ਟੈਬਲੇਟ ਲੈ ਕੇ ਆਇਆ ਜੀ, ਫਟੀ ਹੈਨ ਤੇ ਫਟੀ ਕੁੱਕ, ਠੀਕ ਹੈ ਜੀ।
ਲੋ ਜੀ ਵੀਰ ਜੀ, ਬਹੁਤ ਵੱਡਾ ਰਿਜ਼ਲਟ ਜੇ। ਆ ਠੀਕ ਹੈ ਜੀ। ਭਾਜੀ, ਇਹ ਜਿਹੜਾ ਹੈਨ ਵਾਲਾ ਤੇ ਫਟੀ ਕੋਕ ਵਾਲਾ ਵਾ, ਇਹ ਕਿਹਦੇ ਵਾਸਤੇ, ਕਿਹਦੇ ਕਿਹਦੇ ਵਾਸਤੇ ਵੀ?
ਇਹ ਫਟੀ ਹੈਨ ਜਿਹੜਾ ਇਹ ਮਾਦੀਆਂ ਵਾਸਤੇ ਆ ਜੀ, ਜਿੱਦਾਂ ਮਾਦੀਆਂ ਕੱਚੇ ਆਂਡੇ ਲਾਉਂਦੀਆਂ ਜੀ, ਇੱਕ ਆਂਡਾ ਦੇ ਰਹੀ ਆ ਤੇ ਮਾਦੀਆਂ ਆਂਡੇ ਤੋਂ ਬੰਦ ਹੋਈਆਂ ਜੀ। ਤੇ ਦੂਸਰਾ ਇਹ ਕਿ ਨਰ ਦੇ ਬੁੱਤ ਨਹੀਂ ਪਾ ਰਿਹਾ, ਠੀਕ ਹੈ ਜੀ।
ਓਕੇ,
ਤੇ ਕੱਚੇ ਆਂਡੇ ਲੱਥ ਰਹੇ ਆ ਫੇਰ ਉਹਦੇ ਵਾਸਤੇ ਤੇ ਨਾਲ ਇੱਕ ਚੀਜ਼ ਇਹ ਆ ਜੀ, ਫਟੀ ਆਇਲ ਹੈ ਜੀ ਆਪਣਾ।
ਠੀਕ ਹੈ ਜੀ। ਫਟੀ ਆਇਲ। ਓਕੇ, ਇਹ ਤਿੰਨੇ ਚੀਜ਼ਾਂ ਹੀ ਆ ਜੀ।
ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਜਿਹੜੀਆਂ, ਹਾਂਜੀ ਹਾਂਜੀ ਬਿਲਕੁਲ,
ਗੋਲੀ ਜਿਹੜੀ ਗੋਲੀ ਆ ਹੈਨ ਵਾਲੀ ਉਹ ਕਬੂਤਰੀ ਨੂੰ, ਤੇ ਜਿਹੜੀ ਕੁੱਕ ਵਾਲੀ ਆ ਉਹ ਕਬੂਤਰ ਨੂੰ, ਤੇ ਤੇਲ ਜਿਹੜਾ ਆਇਲ ਹੈ ਉਹ ਸਾਰਿਆਂ ਨੂੰ ਹੀ, ਭਾਵੇਂ ਕਬੂਤਰ ਨੂੰ ਦੇ ਦਿਓ ਭਾਵੇਂ ਕਬੂਤਰੀ ਨੂੰ ਦੇ ਦਿਓ, ਉਹਨਾਂ ਨੂੰ ਵੀ
ਹਾਂਜੀ, ਗੋਲੀ ਉਹ ਨਰ ਵਾਸਤੇ ਹੈ ਜੀ। ਇਹ ਦਾਣੇ ਵਿੱਚ ਯੂਜ਼ ਹੋਣੀ ਹੈ ਉਹ ਸਾਰਿਆਂ, ਹਾਂਜੀ, ਜਿਹੜੇ ਬੱਚੇ ਵੀ ਕੱਢ ਰਹੇ ਆ, ਜੇ ਮਾਦੀਆਂ ਆਂਡਿਆਂ ਤੇ ਬੈਠੀਆਂ ਤਾਂ ਵੀ ਤੁਸੀਂ ਦੇ ਸਕਦੇ ਹੋ ਇਹਨਾਂ ਕਿਹੜੀ ਆ, ਤੇ ਜਿਹੜੀ ਉਹਨਾਂ ਦੀ ਅੰਦਰ ਗਰੋਥ ਵਧੀਆ ਹੋਏਗੀ ਜੀ।
ਗਰੋਥ ਸੋਹਣੀ ਹੋਊ। ਆ ਠੀਕ ਹੈ ਜੀ।
ਉਹਦੇ ਵਾਸਤੇ ਆਪਣੇ ਕੋਲ ਬਰੀਡਿੰਗ ਕਿੱਟ ਵੀ ਹੈ ਜੀ, ਉਹ ਵੀ ਦਿਖਾਵਾਂਗੇ, ਅਸੀਂ ਖੁਦ ਯੂਜ਼ ਕਰਦੇ ਪਏ ਹਾਂ ਛੱਤ 'ਤੇ ਵੀ।
ਓਕੇ, ਬਹੁਤ ਦੂਰ ਦੂਰ ਤੱਕ ਜਾਂਦੀਆਂ ਜੀ, ਆਲ ਇੰਡੀਆ ਡਿਲੀਵਰੀ ਜੇ, ਜਿੱਥੇ ਮਰਜ਼ੀ ਤੁਸੀਂ ਮੰਗਾ ਸਕਦੇ ਜੇ। ਠੀਕ ਹੈ ਜੀ, ਬੇਝਿਜਕ ਹੋ ਕੇ ਪੈਸੇ ਪਾਓ, ਮੈਂ ਬੈਠਾ ਵਾਂ ਜੀ। ਠੀਕ ਹੈ ਜੀ, ਅੱਗੇ ਵੀ ਮੈਂ ਕਹਿੰਦਾ ਹੁੰਦਾ ਵਾਂ ਬੇਝਿਜਕ ਹੋ ਕੇ ਪੈਸੇ ਪਾਓ।
ਹਾਂਜੀ ਦੋਸਤੋ, ਇੱਕ ਤੇ ਕਾਫੀ ਭਰਾਵਾਂ ਦੇ ਨਾ ਸਮੱਸਿਆ ਹੀ ਬਿਮਾਰੀ ਆ ਰਹੀ ਹੈ, ਖੁੱਡੇ 'ਚ ਵਾਇਰਸ ਆਉਂਦਾ, ਹਰੀ ਬਿੱਠ ਮਾਰਦੇ ਪਏ ਜਾਨਵਰ ਜਾਂ ਪਾਣੀ ਵਾਲੀ ਬਿੱਠ ਮਾਰਦੇ ਆ ਜਾਨਵਰ। ਠੀਕ ਹੈ ਜੀ। ਉਹਦੇ ਵਾਸਤੇ ਵੀ ਆ ਸਫਰਾਲ ਟੀ ਜ਼ੈਡ ਹੈ ਜੀ, ਤੇ ਦੂਸਰਾ ਪ੍ਰੋ ਇਲੈਕਟ੍ਰੋ ਪਾਊਡਰ ਹੈ ਜੀ।
ਹਲੋ ਜੀ, ਇੱਕ ਹੈ ਜੀ ਤੇ ਇੱਕ ਹੈ ਜੀ। ਠੀਕ ਹੈ ਵੀਰ ਜੀ, ਇਹ ਦੋ ਹੀ ਭਾਜੀ ਮਿਕਸ ਕਰਕੇ ਪਾਉਣੇ ਆ।
ਜਿਹੜੇ ਕਬੂਤਰ ਸੁੱਕੜੇ ਜਾਂਦੇ ਉਹਦੇ ਵਾਸਤੇ ਵੀ ਜਿਹੜੀ ਅਸੀਂ ਦੱਸਾਂਗੇ ਪੂਰੀ ਕਿੱਟ, ਪਰ ਇਹ ਦੋ ਚੀਜ਼ਾਂ ਵਾ ਜਿਹੜੀ ਵਾਇਰਸ ਨੂੰ ਰੋਕਦੀਆਂ, ਜਿੱਦਾਂ ਹਰੀ ਬਿੱਠ ਆ ਜਾਂ ਪਾਣੀ ਵਾਲੀ ਬਿੱਠ ਜਾਂ ਚਿੱਟੀ ਬਿੱਠ ਮਾਰਦੇ ਪਏ ਆ, ਕਿਉਂਕਿ ਜਦੋਂ ਪੇਟ 'ਚ ਕਬੂਤਰ ਪਾਣੀ ਘੜੀ ਘੜੀ ਪੀਂਦਾ ਵਾ ਜੀ, ਉਹ ਪੋਟਾ ਭਰ ਲੈਂਦਾ, ਦਾਣਾ ਨਹੀਂ ਖਾਂਦਾ, ਕਿਉਂਕਿ ਜਿੱਦਾਂ ਬੰਦੇ ਦੇ ਅੰਦਰੋਂ ਪਾਣੀ ਖਤਮ ਹੋ ਜਾਂਦਾ ਵਾ ਜੀ, ਗਲੂਕੋਜ਼ ਲਵਾਉਂਦੇ, ਉਹ ਹਿਸਾਬ ਇਹ ਕਰਦਾ ਪੂਰਾ, ਇਹ ਪਾਣੀ ਪੂਰਾ ਕਰਦਾ ਜਾਨਵਰ ਦਾ ਜੀ।
ਆ ਠੀਕ ਹੈ ਜੀ, ਮਤਲਬ ਹਰੀ ਵੇਟ ਤੇ ਪਾਣੀ ਵਾਲੀ ਵੇਠ। ਹਾਂਜੀ, ਓਕੇ, ਮਤਲਬ ਇਹ ਗਲੂਕੋਜ਼ ਦੀ ਕਮੀ ਪੂਰੀ ਕਰ ਦਿੰਦਾ।
ਹਾਂਜੀ, ਇਹ ਆਪਣੇ ਪ੍ਰੋ ਇਲੈਕਟ੍ਰੋ ਹੁਣ ਹੈ ਜੀ ਆਪਣੇ ਕੋਲ ਪ੍ਰੋ ਇਲੈਕਟ੍ਰੋ ਮੈਕਸ ਹੀ ਪਾਊਡਰ ਜੀ।
ਓਕੇ,
ਜਿੱਦਾਂ ਕਬੂਤਰ ਨੂੰ ਤਾ ਲੱਗ ਜਾਂਦਾ ਜੀ ਜਾਂ ਪਾਣੀ ਵਾਲੀ ਬਿੱਠ, ਉਹਦੇ ਉੱਤੇ ਵੀ ਇਹ ਕੰਮ ਕਰਦਾ ਜੀ।
ਆ ਠੀਕ ਹੈ ਜੀ। ਆ ਠੀਕ ਹੈ ਜੀ, ਮਤਲਬ ਜਿੱਦਾਂ ਉੱਡ ਕੇ
ਪ੍ਰਾਈਸ ਦੋਨਾਂ ਦਾ ਸੇਮ ਆ ਜੀ, ਬਸ ਇਹ ਮੈਕਸ ਆ ਜੀ, ਇਹ ਇਲੈਕਟ੍ਰੋ ਆ।
ਜਿਹੜਾ ਮੈਕਸਾ ਵਾ ਇਹ ਉੱਡ ਕੇ ਕਬੂਤਰ ਨੂੰ ਵੀ ਦੇ ਸਕਦੇ ਆਪਾਂ,
ਆਰਡਰ ਕੇ ਆਏ ਕਬੂਤਰ ਨੂੰ ਵੀ ਦੇ ਸਕਦਾ, ਜਿਹਦਾ ਤਾ ਲੱਗ ਜਾਂਦਾ ਕਬੂਤਰ ਨੂੰ, ਪਾਣੀ ਵਾਲੀ ਬਿੱਠ ਕਰਦਾ ਪਿਆ, ਤੇ ਉਹਦੇ ਵਾਸਤੇ ਆ ਜੀ।
ਤਾਂ ਲੱਗ ਜਾਂਦਾ ਕਬੂਤਰ ਹਨਾ। ਆ ਠੀਕ ਹੈ ਜੀ। ਤੇ ਭਾਜੀ ਕੋਈ ਪੋਟੇ ਜਾਮ ਹੋ ਜਾਂਦਾ ਉਹਦੇ ਵਾਸਤੇ?
ਪੋਟੇ ਜਾਮ ਵਾਸਤੇ ਵੀ ਦੱਸਦੇ ਆ ਜੀ।
ਲੋ ਜੀ, ਅੱਜ ਜਿਹੜੀ ਜਿਹੜੀ ਮੈਡੀਸਨ ਵੀ ਆ, ਠੀਕ ਹੈ, ਪੋਟਾ ਜਾਮ ਹੋ ਗਿਆ ਜਿੱਦਾਂ।
ਲੋ ਜੀ, ਰੈਨੀਜੋਲ ਆ ਜੀ, ਜਿੱਦਾਂ ਕਿਸੇ ਭਰਾ ਦੇ ਪੋਟਾ ਜਾਮ ਹੋ ਗਿਆ, ਗਲਾ ਕਪਾਸੀ ਕਹਿ ਲਓ, ਗਲਾ ਪੱਕ ਗਿਆ, ਜ਼ਹਿਰ ਪਾਤ ਹੋ ਗਿਆ ਜੀ, ਉਹਦੇ ਵਾਸਤੇ ਆ ਜੀ।
ਓਕੇ, ਪੱਕ ਗਿਆ।
ਬਹੁਤ ਰਿਜ਼ਲਟ ਆ ਇਹ। ਮੈਨੂੰ ਨਹੀਂ, ਉਸਤਾਦ ਬਾਬਾ ਸ਼ਾਨੂ ਜੀ ਨੂੰ ਉਹਨਾਂ ਦੀ ਛੱਤ 'ਤੇ ਗਿਆ ਸੀ, ਤੇ ਵੈਸੇ ਹੀ ਭਾਜੀ ਵੀਡੀਓ ਬਣਾਉਣ ਜਾਂਦੇ, ਫੇਰ ਕਿਤੇ ਬਣਾਓਗੇ ਉਹਨਾਂ ਨੂੰ ਰਿਜ਼ਲਟ ਪੁੱਛਿਓ।
ਆ ਠੀਕ ਹੈ ਜੀ।
ਆਪਣੇ ਜੋਨ ਵੀਰ ਨੇ ਮੈਨੂੰ ਦੱਸਿਆ ਸੀ ਕਿ ਭਾਜੀ ਤੁਹਾਡੀ ਚੀਜ਼ ਦਾ ਬਹੁਤ ਵਧੀਆ ਦੋਵਾਂ ਦਿਨਾਂ 'ਚ ਰਿਜ਼ਲਟ ਜਿਹੜਾ ਮਿਲਿਆ ਚੀਜ਼ ਦਾ।
ਲੋ ਜੀ, ਰਿਜ਼ਲਟ ਵੀ ਆਪਣੇ ਅੰਮ੍ਰਿਤਸਰ ਸਾਹਿਬ ਆਇਆ ਜੀ।
ਠੀਕ ਹੈ ਜੀ। ਸਭ ਤੋਂ ਪਹਿਲੇ ਜਿਹੜੇ ਬਾਬਾ ਸ਼ਾਨੂ ਜੀ ਨੇ, ਦੂਸਰਾ ਵਿਜੇ ਗਿੱਲ ਆ ਜੀ ਆਪਣੇ, ਹਾਂਜੀ ਠੀਕ ਹੈ ਜੀ, ਉਹਨਾਂ ਨੇ ਵੀ ਯੂਜ਼ ਕੀਤੀ ਹੈ, ਕਾਫੀ ਭਰਾਵਾਂ ਨੇ ਯੂਜ਼ ਕੀਤੀ ਆ, ਹੋਰ ਵੀ ਕਾਫੀ ਭਰਾਵਾਂ ਦੇ ਨਾਮ ਆ ਜੀ, ਤੇ ਮੈਂ ਜ਼ਰੂਰ ਦੱਸਾਂਗਾ ਸਾਰੀਆਂ ਵੀਡੀਓ 'ਚ।
ਠੀਕ ਹੈ ਜੀ, ਵਿਜੇ ਗਿੱਲ, ਹਾਂਜੀ ਹਾਂਜੀ, ਅੰਮ੍ਰਿਤਸਰ ਸਾਹਿਬ।
ਤੇ ਇਹ ਰੈਨੀਜੋਲ ਆ ਜੀ, ਤੇ ਪ੍ਰਾਈਜ਼ ਆ ਵੇਖ ਲਓ ਜੀ ਇਹਦਾ,
ਆ ਠੀਕ ਹੈ ਜੀ। ਆ ਪ੍ਰਾਈਸ ਦੇਖ ਲਓ ਜੀ, ਬਹੁਤ ਘੱਟ ਪ੍ਰਾਈਸ ਜੇ, ਸਿਰਫ ਪੰਜ ਸੌ ਰੁਪਇਆ।
ਕਲਰ ਸਾਲਟ ਵਗੈਰਾ ਜੀ ਸਾਰੇ।
ਆਹ ਸਾਲਟ ਜੇ ਸਾਰੇ ਇਹਦੇ। ਠੀਕ ਹੈ ਵੀਰ ਜੀ, ਇਹ ਚੀਜ਼ਾਂ ਪਈਆਂ ਜੇ ਇਹਦੇ ਵਿੱਚ ਜ਼ਹਿਰਵਾਦ ਤੋਂ ਬਚਾਉਣ ਵਾਸਤੇ, ਮੂੰਹ ਪੱਕੇ ਤੋਂ ਬਚਾਉਣ ਵਾਸਤੇ, ਪੋਟੇ ਜਾਮ ਤੋਂ ਬਚਾਉਣ ਵਾਸਤੇ। ਠੀਕ ਹੈ ਵੀਰ ਜੀ, ਇਹ ਚੀਜ਼ਾਂ ਜੀ।
ਲੋ ਜੀ, ਜਿਹੜੇ ਭਰਾ ਕਹਿੰਦੇ ਆ,
ਇਹ ਆਪਣੇ ਅਪੂ ਵੀਰ ਜੀ ਆਨੰਦ ਲੈ ਰਹੇ ਨੇ ਪੂਰੀ ਵੀਡੀਓ ਦਾ। ਹਾਂਜੀ ਅਪੂ ਵੀਰ ਜੀ, ਕਿੱਦਾਂ ਦੇ ਲੱਗਦੇ ਪਏ ਪ੍ਰੋਡਕਟ?
ਦੇਖੋ, ਪ੍ਰੋਡਕਟ ਭਾਈ ਨੇ ਬਹੁਤ ਵਧੀਆ ਪਿਆਰ ਨਾਲ ਸਮਝਾ ਰਹੇ। ਆਪਾਂ ਕਬੂਤਰਾਂ ਦੇ ਭਾਈ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਹਜ਼ਾਰ ਰੁਪਇਆ ਖਰਚ ਲੈਂਦੇ ਆ ਕਬੂਤਰਾਂ ਪਿੱਛੇ। ਜੇ ਆਪਾਂ ਦਵਾਈ ਪਿੱਛੇ ਪੰਜ ਦਸ ਹਜ਼ਾਰ ਰੁਪਇਆ ਖਰਚਾਂਗੇ ਨਾ, ਆਪਣਾ ਆਪਾਂ ਨੂੰ ਬੈਨੀਫਿਟ ਮਿਲੇਗਾ ਕਿ ਬੇਜ਼ਬਾਨ ਦੀ ਆਪਾਂ ਸੇਵਾ ਕਰਾਂਗੇ। ਜੇ ਆਪਾਂ ਨੂੰ ਵਧੀਆ ਚੀਜ਼ ਦਾ ਰਿਜ਼ਲਟ ਮਿਲੇਗਾ, ਭਾਈ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਸਾਰੇ ਵੀਰ ਭਰਾ ਜਿੰਨੇ ਵੀ ਆਪਾਂ ਸ਼ੌਂਕ ਕਰਦੇ ਨੇ, ਸਾਰਿਆਂ ਨੇ ਬੱਚਿਆਂ ਨਾਲੋਂ ਵੱਧ ਕੇ ਰੱਖੇ ਹੁੰਦੇ ਨੇ ਜਾਨਵਰ। ਭਾਈ ਦੇ ਜਿੰਨੇ ਵੀ ਪ੍ਰੋਡਕਟ ਸਾਰੇ ਇੱਕ ਵਾਰ ਯੂਜ਼ ਕਰਕੇ ਜ਼ਰੂਰ ਵੇਖਿਓ ਮੇਰੇ ਭਰਾ।
ਲੋ ਭਾਈ, ਕਾਫੀ ਭਰਾ ਕਹਿੰਦੇ ਆ ਕਿ ਸੋਕੜਾ ਹੋ ਜਾਂਦਾ ਵਾ।
ਆ ਲਓ ਜੀ।
ਜਿਹੜੀ ਅਸੀਂ ਪਹਿਲੇ ਤੁਹਾਨੂੰ ਮੈਸੇਜ ਮੈਡੀਸਨ ਦਿਖਾਈ, ਇੱਕ ਸਿਕਸ ਇਨ ਵਨ ਵੀ ਆਉਂਦੀ ਆ,
ਹਾਂ,
ਓਕੇ,
ਉਹ ਵੀ ਅਸੀਂ ਯੂਜ਼ ਕਰਵਾਉਂਦੇ ਹਾਂ। ਇਸ ਟਾਈਮ ਅਵੇਲੇਬਲ ਉਹ ਵੀ ਨਹੀਂ ਹੈਗੀ ਪਿੱਛੇ।
ਆ ਠੀਕ ਹੈ ਜੀ।
ਠੀਕ ਹੈ ਜੀ, ਉਹ ਕਾਫੀ ਭਰਾਵਾਂ ਕੋਲ ਗਈ ਆ ਹੁਣ।
ਨਹੀਂ ਯਾਰ, ਮੈਂ ਘਰ ਲਿਆ ਕੇ ਬੈਠਾ
ਇੱਕ ਉਹ ਡੱਬੀ ਪਈ ਵੀ ਹੋਈ ਆ ਆਪਣੇ ਕੋਲ, ਫਾਈਵ ਇਨ ਵਨ ਉਹ।
ਨਹੀਂ, ਉਹ ਅੱਠ ਇੱਕ ਉਹਦਾ ਵੀ ਦੱਸਣੇ, ਚਾਰ ਇਨ ਇੱਕ ਦਾ ਵੀ ਤੁਹਾਨੂੰ ਦੱਸਣੇ ਆ ਜੀ।
ਓਕੇ,
ਤੇ ਇਹ ਜੀ ਬੀਟਾ ਗੋਲ ਆ ਜੀ ਤੇ ਪੀ ਪ੍ਰੋਟੀਨ ਆ ਜੀ ਪੰਜ ਸੌ।
ਪੰਜ ਸੌ, ਠੀਕ ਹੈ ਜੀ।
ਮਿਲ
ਠੀਕ ਹੈ ਜੀ, ਜਿੰਨਾ ਭਰਾਵਾਂ ਦੇ ਕਬੂਤਰਾਂ ਦੇ ਸੋਕੜਾ ਵਾ, ਮਤਲਬ ਕਿ ਗਰੋਥ ਨਹੀਂ ਵੱਧਦੀ ਪਈ, ਇਹ ਉਹਦੇ ਵਿੱਚ ਵੀ ਕੰਮ ਕਰਦੀ ਆ। ਦੂਸਰਾ ਕਿ ਹੋਏਗਾ ਜੀ, ਬਿਲਕੁਲ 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 ਜੀ।
ਜਿੱਦਾਂ ਕੋਈ ਪੁਰਾਣਾ ਸੋਕੜਾ, ਬਹੁਤ ਪੁਰਾਣਾ ਸੋਕੜਾ, ਹੱਡੀ ਨਿਕਲੀ ਹੈ, ਉਹ ਵੀ ਸਹੀ ਹੋ ਜੂਗਾ ਇਹਦੇ ਨਾਲ ਜੀ। ਲਓ ਜੀ ਵੀਰ ਜੀ,
ਇਹ ਜੇ ਤੁਸੀਂ ਬਰੀਡਿੰਗ ਵੀ ਕਰਵਾ ਰਹੇ ਹੋ, ਉਹਦੇ ਵਾਸਤੇ ਵੀ ਬੜਾ ਬੈਸਟ ਆ ਜੀ, ਜੇ ਤੁਸੀਂ ਗਰੋਥ ਵਧੀਆ ਕਰਾਉਣਾ ਚਾਹੁੰਦੇ ਬੱਚੇ ਦੀ।
ਬੈਸਟ ਆ। ਠੀਕ ਹੈ ਜੀ।
ਠੀਕ ਹੈ ਜੀ। ਤੇ ਦੂਸਰਾ, ਜੇ ਤੁਹਾਡਾ ਕਬੂਤਰ ਕੋਈ ਉੱਡ ਕੇ ਆਇਆ ਵਾ ਜੀ, ਠੀਕ ਹੈ ਜੀ, ਤਾਂ ਬਿਲਕੁਲ ਛੇ ਸੱਤ ਅੱਠ ਨੌ ਦਸ ਘੰਟੇ ਲਾ ਰਿਹਾ ਵਾ, ਉਹ ਫਿਰ ਬੈਕ ਆ ਗਿਆ ਵਾ ਜੀ, ਤੇ ਕੋਈ ਵੀ ਉਸਤਾਦ ਲਾ ਲਓ ਕਿ ਚਕਨਾਓ ਬਣਾਉਂਦੇ ਆ ਜੀ, ਡਾਰ ਫਿਰ ਆਪਣੇ ਤੇ ਕਰੇ, ਉੱਤੇ ਕੰਮ ਹੁੰਦੀ ਹੈ ਜੀ।
ਓਕੇ,
ਇਹ ਇੱਕ ਜਗ੍ਹਾ ਨਹੀਂ ਆਉਂਦੀ, ਇਹ ਬਾਰਾਂ ਮਹੀਨੇ ਚੀਜ਼ ਕੰਮ ਕਰਨ ਵਾਲੀ ਹੈ ਜੀ। ਤੇ ਕਾਫੀ ਭਰਾਵਾਂ ਨੇ ਖੜੀ ਵੀ ਹੈ ਜੀ, ਪਈ ਹੋਣੀ ਚਾਹੀਦੀ ਹੈ ਜੀ।
ਮਤਲਬ ਇਹ ਆਪਣੇ ਕੋਠੇ ਤੇ ਛੱਤ ਤੇ ਪਈ ਹੋਣੀ ਚਾਹੀਦੀ ਹੈ,
ਪਹਿਲੇ ਵੀ ਇੱਕ ਚੀਜ਼ ਦੱਸੀ ਸੀ ਤੇ ਉਹ ਵੀ ਤੁਹਾਨੂੰ ਦੱਸ ਰਿਹਾ, ਹਰ ਮੈਡੀਸਨ ਜਿਹੜੀ ਉਹ ਕੋਠੇ ਤੇ ਹੋਣੀ ਚਾਹੀਦੀ ਹੈ ਜੀ, ਕਿਉਂਕਿ ਸਾਨੂੰ ਪਤਾ ਨਹੀਂ ਕਿਹੜੇ ਵੇਲੇ ਜਾਨਵਰ ਨੂੰ ਕੀ ਪ੍ਰੋਬਲਮ ਆ ਜਾਏ।
ਕਿਹੜੇ ਲੋੜ ਪੈ ਜੇ। ਸਹੀ ਗੱਲ ਹੈ ਜੀ। ਬਹੁਤ ਤਗੜੇ ਤਗੜੇ ਪ੍ਰੋਡਕਟ ਜੇ ਭਾਜੀ ਹੁਣਾਂ ਕੋ। ਠੀਕ ਹੈ ਜੀ। ਉੱਡ ਕੇ ਆਏ ਕਬੂਤਰ ਵਾਸਤੇ ਵੀ ਇੱਕ ਗੋਲੀ ਹੈਗੀ ਜੇ ਭਾਜੀ ਹੁਣਾਂ ਕੋ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ।
ਲੋ ਭਾਜੀ, ਪੈਰਾਸਟੋਪ ਆ ਜੀ, ਜਿੰਨਾ ਭਰਾਵਾਂ ਦੇ ਲਖਵਾ ਹੋ ਜਾਂਦਾ ਪਰਾਂ ਨੂੰ, ਜਾਂ ਪੈਰਾਂ 'ਚ ਗੰਢ ਪੈ ਜਾਂਦੀ ਹੈ ਜੀ, ਜਾਂ ਪੈਰਾਂ ਤੋਂ ਰੁਕ ਜਾਂਦਾ ਕਬੂਤਰਾਂ, ਕਈ ਵਾਰੀ ਮਾਦੀਆਂ ਆਂਡਿਆਂ ਤੋਂ ਉੱਡਦੀਆਂ, ਪੈਰ ਰੁਕ ਕੇ ਪੈ ਜਾਂਦੀ, ਉਹਦੇ ਵਾਸਤੇ ਹੁੰਦਾ ਪੈਰਾਲਾਈਜ਼ ਹੁੰਦਾ ਅਟੈਕ, ਇਹ ਉਹਦੇ ਵਾਸਤੇ ਹੁੰਦੀ ਹੈ ਜੀ।
ਆ ਠੀਕ ਹੈ ਜੀ। ਆ ਠੀਕ ਹੈ, ਗੁੱਟ ਰੁਕ ਜਾਂਦੀ ਜਿੱਦਾਂ। ਹਾਂਜੀ, ਓਕੇ,
ਠੀਕ ਹੈ ਜੀ।
ਪੈਰਾਸਟੋਪ,
ਜਾਂ ਪੇਟ ਖਰਾਬ ਆ ਜਾਂ ਕੋਈ ਨਜ਼ਲਾ ਜ਼ੁਕਾਮ ਹੈ, ਹਰ ਕਿਤੇ ਕੰਮ ਕਰਦੀ ਜੀ।
ਠੀਕ ਹੈ ਜੀ।
ਤੇ ਕਈ ਭਰਾ ਦੇ ਬੜਾ ਦਾਅਵਾ ਕਰਦੇ ਜੀ ਸਾਡੀ ਮੈਡੀਸਨ ਇੱਦਾਂ ਇੱਦਾਂ ਵਾ, ਕੋਈ ਵਿਖਾ ਦਿਓ ਮੈਨੂੰ ਸਾਲਟ ਲਿਖੇ ਹੋਣ।
ਆ ਠੀਕ ਹੈ ਜੀ।
ਅਸੀਂ ਵੇਖਿਆ ਕਿ ਕਿੰਨੇ ਸਾਲਟ ਲਿਖੇ ਆ ਜੀ, ਕਿੰਨੇ ਕਿੰਨੇ ਗ੍ਰਾਮ ਕਿਹੜੀ ਕਿਹੜੀ ਚੀਜ਼ ਪਈ ਆ, ਤੇ ਲਾਉਣ ਦਾ ਤਰੀਕਾ ਬਕਾਇਦਾ ਸਭ ਕੁਛ ਆ ਜੀ।
ਆ ਲੋ ਜੀ, ਆ ਸਾਰੇ ਸਾਲਟ ਜੇ। ਓਕੇ, ਉਹ ਸਾਰਾ ਕੁਝ ਥੱਲੇ ਲਿਖਿਆ ਹੋਇਆ ਜੀ। ਕਿਸੇ ਲਈ ਨਹੀਂ ਵੀ ਕਿਸੇ ਵੀਰ ਨੂੰ ਪਤਾ ਲੱਗਦਾ ਤੇ ਭਾਜੀ ਹੁਣਾਂ ਕੋਲ ਜਦੋਂ ਮੰਗਾਉਂਦੇ ਆ ਉਦੋਂ ਪੁੱਛ ਵੀ ਸਕਦੇ ਜੇ। ਠੀਕ ਹੈ, ਭਾਜੀ ਹੁਣੀ ਬਹੁਤ ਡਿਟੇਲ 'ਚ ਤੇ ਬਹੁਤ ਪਿਆਰ ਨਾਲ ਸਮਝਾਉਂਦੇ ਵੀ ਆ ਚੀਜ਼। ਜਦੋਂ ਮਰਜ਼ੀ ਗੱਲ ਕਰਕੇ ਦੇਖ ਲਿਓ। ਤੇ ਭਾਜੀ ਹੁਣਾਂ ਦਾ WhatsApp channel ਵੀ ਹੈਗਾ ਵਾ। ਠੀਕ ਹੈ ਵੀਰ ਜੀ। ਤੇ ਇਹ ਇਹਦਾ ਪ੍ਰਾਈਸ ਜੇ, ਤੇ ਐਕਸਪਾਇਰੀ ਵੀ ਛੱਤੀ ਮੰਥ ਦੀ ਜੇ, ਬਹੁਤ ਲੰਬੀ ਐਕਸਪਾਇਰੀ ਵੀ ਹੈਗੀ ਆ ਜੀ। ਠੀਕ ਹੈ ਜੀ, ਤਿੰਨ ਤਿੰਨ ਸਾਲ ਦੀ ਐਕਸਪਾਇਰੀ ਹੈਗੀ ਏ।
ਹਾਂਜੀ।
ਲੋ ਜੀ ਸਰ, ਏਟ ਵਨ ਆ ਜੀ ਆਪਣੇ ਕੋਲ।
Eight in one.
ਠੀਕ ਹੈ ਜੀ, ਇਹ ਜ਼ਿਆਦਾ ਹੀ ਸਰਦੀਆਂ 'ਚ ਵੀ ਯੂਜ਼ ਹੁੰਦੀ ਆ।
ਓਕੇ।
ਠੀਕ ਹੈ ਜੀ, ਤੇ ਇੱਕ ਗਾਰਲੇ ਆਇਲ ਆ ਜੀ, ਇਹ ਤਾਂ ਸਾਰੇ ਜਾਣਦੇ ਲਸਣ ਦਾ ਤੇਲ ਹੁੰਦਾ ਹੈ।
ਆ ਠੀਕ ਹੈ ਜੀ।
ਠੀਕ ਹੈ ਜੀ, ਇਹ ਸਿਆਲਾਂ ਦੇ ਵਿੱਚ ਬਹੁਤ ਭਰਾ ਕਹਿੰਦੇ ਕਿ ਗਰਮ ਪਾਣੀ ਲਾ ਲਿਆ ਜੀ, ਜਾਨਵਰ ਫਿੱਟ ਹੋ ਗਏ ਆ, ਕਿਉਂਕਿ ਵੇਖੋ ਗਰਮੀ ਪੂਰੇ ਅੱਠ ਮਹੀਨੇ ਪੈ ਰਹੀ ਹੈ ਐਤਕੀ, ਤੇ ਤੁਸੀਂ ਵੀ ਵੇਖ ਰਹੇ ਹੋ ਤੇ ਠੰਡ ਕਿਹੜੇ ਕਿੰਨੀ ਕੁ ਪੈ ਜਾਏਗੀ, ਤਿੰਨ ਮਹੀਨੇ ਪੈ ਜਾਏਗੀ, ਦੋ ਮਹੀਨੇ ਪੈ ਜਾਏਗੀ, ਪਰ ਜਾਨਵਰ ਤੋਂ ਵੱਧ ਕੋਈ ਗਰਮ ਨਹੀਂ ਹੁੰਦਾ ਜੀ।
ਹਾਂਜੀ, ਬਿਲਕੁਲ। ਨਹੀਂ ਹੁੰਦਾ।
ਠੀਕ ਹੈ ਜੀ, ਤੇ ਮੇਰੇ ਭਰਾ ਕੋਸ਼ਿਸ਼ ਇਹ ਕਰਿਆ ਕਰੋ, ਜਾਨਵਰ ਨੂੰ ਆਪਣੀ ਹਾਲਾਤ 'ਚ ਰਹਿਣ ਦਿਆ ਕਰੋ ਤੇ ਸਿਰਫ ਡੜਵਾ ਸਾਫ਼ ਕਰਿਆ ਕਰੋ, ਖੁੱਡਾ ਨਾ ਸਾਫ਼ ਕਰਿਓ ਮੇਰੇ ਭਰਾ, ਕਿਉਂਕਿ ਆਉਂਦੇ ਟਾਈਮ ਦੀ ਟਿੱਪ ਦੇ ਰਿਹਾ ਵਾ ਸਾਰੇ ਭਰਾਵਾਂ ਨੂੰ ਜੀ। ਜੋ ਅਸੀਂ ਆਪਣੇ ਉਸਤਾਦਾਂ ਕੋਲ ਸਿੱਖਿਆ ਉਹੀ ਦੱਸਾਂਗੇ ਜੀ।
ਵੀ ਸਿਆਲ ਦੇ ਵਿੱਚ। ਓਕੇ,
ਇਹ ਸਿਆਲਾਂ ਦੇ ਵਿੱਚ ਦੋ ਚੀਜ਼ਾਂ ਯੂਜ਼ ਕਰ ਲਓ, ਤੁਹਾਡਾ ਜਾਨਵਰ ਸੌ 'ਚੋਂ ਇੱਕ ਹੀ ਹੋਏਗਾ, ਵੱਧ ਨਹੀਂ ਹੁੰਦੇ। ਜਿਹੜੇ ਕਹਿੰਦੇ ਭਰਾ ਬਿਮਾਰੀ ਪੈ ਗਈ, ਬੜਾ ਕੁਛ ਹੋ ਗਿਆ, ਉਹ ਕੰਮ ਨਹੀਂ ਹੋਏਗਾ ਮੇਰਾ ਭਰਾ।
ਠੀਕ ਹੈ ਵੀਰ ਜੀ, ਇਹ ਚਾਰ ਮਹੀਨੇ ਯੂਜ਼ ਕਰ ਲਓ ਜੇ,
ਤੇ ਬਾਕੀ ਇਹਦੀ ਵੀਡੀਓ ਫੁੱਲ ਬਣਾਵਾਂਗੇ, ਉਹ ਵੀ ਤੁਹਾਡੇ।
ਤੇ ਆਪਣੇ ਚੈਨਲ ਤੇ ਅਲੀ ਸ਼ਾਹ ਨੇ ਧਾਲੀਵਾਲ ਪਿਜਨ ਤੇ ਲਾਵਾਂਗੇ।
ਹਾਂਜੀ,
ਠੀਕ ਹੈ ਜੀ, ਪੀਜਨ ਧਾਰੀਵਾਲ ਤੇ।
ਪੀਜਨ ਧਾਰੀਵਾਲ ਤੇ ਜੀ ਆਪਣਾ ਚੈਨਲ ਜੀ, ਤੇ ਦੂਸਰਾ ਆਪਣੇ ਵੀਰ ਜੀ ਹੋਏ, ਇਹਨਾਂ ਨੂੰ ਵੀ ਜ਼ਰੂਰ ਵੀਡੀਓ ਦੇਵਾਂਗੇ।
ਬਿਲਕੁਲ ਜੀ, ਮੈਂ ਜਿੰਨੀ ਵਾਰੀ ਵੀ ਆਇਆ ਵਾਂ, ਮੇਰਾ ਤੇ ਘਰੇਲੂ ਹੀ ਸੰਬੰਧ ਨੇ। ਠੀਕ ਹੈ ਜੀ ਵੀਰ ਜੀ ਹੁਣਾਂ ਨਾਲ।
ਲਓ ਜੀ, ਇਹ ਡੈਲੀਡੋਕਸ ਬੀ ਐਚ ਹੈ ਜੀ। ਜਿੰਨਾ ਭਰਾਵਾਂ ਦੇ ਗਲੇ ਖੜ ਖੜ ਕਰਦੇ ਆ, ਪਤਾ ਨਹੀਂ ਲੱਗਦਾ ਕੋਟੇ 'ਚ ਕੀ ਹੋ ਗਿਆ, ਕੰਕਰ ਦੀ ਕੋਈ ਬਿਮਾਰੀ ਕਹਿੰਦਾ, ਕੋਈ ਕੁਛ ਕਹਿੰਦਾ, ਜਾਂ
ਆ ਠੀਕ ਹੈ ਜੀ। ਜਿੱਦਾਂ ਆਪਾਂ ਕਹਿੰਦੇ ਆ ਵੀ ਹੁਣ ਪਰ ਪੁੱਟ ਕੇ ਉਹਦੇ ਗਲੇ 'ਚ ਮਾਰੋ, ਇਹ ਖਰ ਖਰ ਕਰਦਾ ਪਿਆ ਵਾ ਜੀ।
ਆ ਖੜ ਖੜ ਕਰਦਾ ਪਿਆ, ਆਵਾਜ਼ ਆਉਂਦੀ ਘੜੀ ਘੜੀ, ਮੂੰਹ ਖੋਲਦਾ, ਤੇ ਉਹਦੇ ਵਾਸਤੇ ਡੈਲੀਡੋਕਸ ਬੀ ਐਚ ਹੈ ਜੀ।
ਹਾਂਜੀ
ਠੀਕ ਹੈ ਜੀ, ਤੇ ਦੂਸਰਾ ਜਨਾਬ ਇਹਦਾ ਫਾਇਦਾ ਵਾ ਕਿ ਜੇ ਕਿਸੇ ਬੱਚੇ ਦੀ ਅੱਖ ਖਰਾਬ ਹੋਈ ਹੈ, ਜੇ ਕਬੂਤਰ ਕਿਸੇ ਵੱਡੇ ਦੀ ਖਰਾਬ ਹੋਈ, ਕਿਉਂਕਿ ਬਾਰਿਸ਼ ਦਾ ਮੌਸਮ ਆ, ਇਹ ਇਸ ਟਾਈਮ ਜ਼ਰੂਰ ਯੂਜ਼ ਕਰੋ।
ਹਾਂਜੀ,
ਨਜ਼ਲਾ ਜ਼ੁਕਾਮ ਸਾਰਾ ਕਵਰ ਕਰਦੀ ਹੈ ਜੀ
ਓਕੇ। ਠੀਕ ਹੈ ਵੀਰ ਜੀ, ਰਿਜ਼ਲਟ ਭਾਈ ਹੁਣੀ ਤੁਹਾਨੂੰ ਦੱਸੀ ਜਾਂਦੇ ਜੀ, ਜਿਹਦਾ ਜਿਹਦਾ ਜੋ।
ਇਹਦਾ ਇਹ।
ਭਾਜੀ, ਇੱਕ ਆਪਣੇ ਕੋਲ ਟੈਬਲੇਟ ਹੈਗੀ ਵੀ ਕਬੂਤਰ ਉੱਡ ਕੇ ਆਵੇ, ਉਹ ਕਬੂਤਰ ਨੂੰ ਦੇ ਦਈਏ ਆਪਾਂ ਤੇ ਕਬੂਤਰ ਰਿਕਵਰੀ ਕਰ ਲੈਂਦਾ ਵਾ।
ਹਾਂਜੀ ਹਾਂਜੀ, ਰਿਕਵਰੀ ਕੈਪਸੂਲ ਆ ਜੀ ਆਪਣੇ ਕੋਲ।
ਆਹ ਰਿਕਵਰੀ ਕੈਪਸੂਲ, ਹਾਂਜੀ ਹਾਂਜੀ, ਆਹ ਲਓ ਜੀ, ਆਹ ਰਿਕਵਰੀ ਕੈਪਸੂਲ ਜੇ।
ਲਓ ਜੀ,
ਠੀਕ ਹੈ ਜੀ। ਬਾਕੀ ਸਾਲਟ ਇਹਦੇ ਤੁਸੀਂ, ਇਹ ਸਾਲਟ ਜੇ ਸਾਰੇ।
ਕਿਉਂਕਿ ਅਸੂ ਦਾ ਮੌਸਮ ਆਉਣ ਵਾਲਾ ਵਾ ਜੀ, ਇਹਦੇ ਵਿੱਚ ਤੁਹਾਨੂੰ ਪੰਜਾਹ ਵਾਲੀ ਪੈਕਿੰਗ ਮਿਲ ਜੇਗੀ, ਇਹ ਸੌ ਵਾਲੀ ਪੈਕਿੰਗ ਆ ਜੀ ਇਹਦਾ ਆ ਛੋਟੀ, ਕਿਉਂਕਿ ਇਹਦਾ ਪਾਊਡਰ ਫਾਰਮ ਇਸ ਟਾਈਮ ਨਹੀਂ ਹੈਗਾ, ਕਿਉਂਕਿ ਹੁਣ ਅਸੂ ਦਾ ਸੀਜ਼ਨ ਸ਼ੁਰੂ ਆ ਜੀ।
ਆ ਠੀਕ ਹੈ ਜੀ, ਮਤਲਬ ਵੱਡੀ ਵੀ ਪੈਕਿੰਗ ਲੈ ਸਕਦੇ ਤੇ ਛੋਟੀ ਵੀ ਪੈਕਿੰਗ ਲੈ ਸਕਦੇ ਜੇ ਤੁਸੀਂ। ਇਹ ਲਓ ਜੀ, ਇਹ ਵੱਡੀ ਪੈਕਿੰਗ ਜੇ ਤੇ ਇਹ ਛੋਟੀ ਪੈਕਿੰਗ ਜੇ। ਠੀਕ ਹੈ ਵੀਰ ਜੀ, ਚਾਹੇ ਵੱਡੀ ਪੈਕਿੰਗ ਮੰਗਾ ਲਓ, ਚਾਹੇ ਛੋਟੀ ਪੈਕਿੰਗ ਮੰਗਾ ਲਓ, ਇਹਦਾ ਬਹੁਤ ਸੋਹਣਾ ਰਿਜ਼ਲਟ ਜੇ। ਮਤਲਬ ਉੱਡ ਕੇ ਆਵੇ ਤੇ ਇੱਕ ਕਬੂਤਰ ਦੇਣਾ ਭਾਜੀ, ਮਤਲਬ ਜਿੰਨੀ ਵਾਰੀ ਵੀ ਡਾਰ ਕਰਾਉਣੀ ਹੈ ਉਹਦੇ ਕੋ, ਜਿਹਦੇ ਮਤਲਬ ਉਹਦੇ ਕੋਲ ਨਹੀਂ ਜਿਹੜਾ ਰੁਕਿਆ, ਜਿੱਦਾਂ ਅੱਜ ਅੱਜ ਡਾਰ ਕਰਕੇ ਬੈਠਾ ਕਬੂਤਰ, ਉਹਨੂੰ ਦੇ ਸਕਦੇ।
ਹਾਂਜੀ, ਇੱਕ ਕਬੂਤਰ ਨੂੰ ਜੀ ਪੰਦਰਾਂ ਮਿੰਟ ਬਾਅਦ। ਹਾਂਜੀ ਹਾਂਜੀ, ਉਹਨੂੰ ਦੇ ਸਕਦੇ ਜੀ। ਹਾਂਜੀ,
ਕੱਲ੍ਹ ਜਿੱਦਾਂ ਰੈਸਟ ਤੇ ਉਹਨੂੰ ਨਹੀਂ ਦੇਣਾ ਨਾ, ਮਤਲਬ ਉੱਡ ਕੇ ਆਵੇ ਤੇ ਹੀ ਦੇਣਾ, ਉਹਦਾ ਨਹੀਂ ਦੇਣਾ।
ਨਹੀਂ ਉਹਨੂੰ ਨਹੀਂ ਜੀ, ਉੱਡ ਕੇ ਆਏ ਨੂੰ ਦੇਣਾ ਵਾ ਜੀ। ਲਓ ਜੀ ਜਨਾਬ, ਟੋਰਕ ਆ ਜੀ, ਤੇ ਇਹਦੇ ਵਿੱਚ ਟੋਰਕ ਪਲੱਸ ਵੀ ਆਉਂਦੀ ਹੈ ਜੀ, ਕਿਉਂਕਿ ਉਹ ਹੁਣ ਨਵੀਂ ਪੈਕਿੰਗ ਜਾਏਗੀ ਸਾਡੇ ਕੋਲ।
ਓਕੇ, ਆ ਠੀਕ ਹੈ ਜੀ, ਆ ਠੀਕ ਹੈ। ਇਹਨੂੰ ਭਾਈ ਦੋ ਢੱਕਣ ਕਿਉਂ ਲੱਗੇ?
ਇਹ ਟੋਰਕ ਪਲੱਸ ਆ, ਦੋ ਢੱਕਣ ਲੱਗੇ ਜੀ। ਇੱਕ ਇਹਦੇ 'ਚ ਮਤਲਬ ਕਿ ਸਾਲਟ ਹੁੰਦਾ ਥੋੜ੍ਹਾ, ਉਹ ਵੀ ਤੁਸੀਂ ਯੂਜ਼ ਕਰਦੇ ਹੋ, ਇਹ 'ਚ ਵੀ ਯੂਜ਼ ਕਰ ਸਕਦੇ ਹੋ।
ਓਕੇ, ਆ ਠੀਕ ਹੈ ਜੀ।
ਠੀਕ ਹੈ ਜੀ, ਜ਼ਿਆਦਾ ਇਹ 'ਚੋਂ ਯੂਜ਼ ਹੋਣੀ ਆ, ਉਹ 'ਤੇ ਸੈਂਪਲ ਹੁੰਦਾ ਥੋੜ੍ਹਾ।
ਓਕੇ, ਆ ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਕਬੂਤਰ ਤੁਹਾਡੀਆਂ ਨਵੀਂ ਡਾਰਾਂ ਸ਼ੁਰੂ ਕਰਨੀਆਂ ਤੁਸੀਂ, ਉਹਨੂੰ ਰਾਤ ਦੇ ਟਾਈਮ 'ਤੇ ਦੇਣਾ ਜੀ।
ਓਕੇ, ਰਾਤ ਦੇ ਟਾਈਮ।
ਦਸ ਐਮ ਐਲ ਇੱਕ ਲੀਟਰ ਪਾਣੀ 'ਚ।
ਇੱਕ ਲੀਟਰ ਪਾਣੀ ਦੇ ਵਿੱਚ ਦਸ ਐਮ ਐਲ ਪਾਉਣਾ ਵਾ।
ਹਾਂ, ਜਦੋਂ ਦਸ ਪੰਦਰਾਂ ਡਾਰਾਂ ਹੋ ਜਾਣ ਕਬੂਤਰ ਦੀਆਂ ਕੱਚੀਆਂ, ਜਦੋਂ ਪਾਣੀ ਸ਼ੁਰੂ ਕਰਤਾ ਉਸ ਤੋਂ ਬਾਅਦ ਸ਼ੁਰੂ ਕਰਨਾ ਵਾ ਜੀ, ਤੇ ਜਨਾਬ ਉਹਦਾ weight ਜਿਹੜਾ ਘਟਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਕੋਈ ਹੋਰ ਕੁਛ ਕਰਨ ਦੀ ਲੋੜ ਨਹੀਂ।
ਆ ਠੀਕ, ਓਕੇ। ਵੀ ਜਿੱਦਾਂ ਕਬੂਤਰ ਬਹੁਤ ਹੈਲਥੀ ਹੋ ਜਾਂਦੇ, ਉਹ ਆਪਣੇ ਬਦਨ ਫਿਟਿੰਗ 'ਚ ਆ ਜਾਏਗਾ।
ਹਲਦੀ ਹੋ ਜਾਂਦਾ ਉਹਦੇ ਵਾਸਤੇ ਦਸ ਪੰਦਰਾਂ ਡਾਰਾਂ ਦੋ, ਉਹਦਾ ਸਾਹ ਪਕਾਓ, ਉਸ ਤੋਂ ਬਾਅਦ ਜਦੋਂ ਪਾਣੀ ਦੇਣਾ ਸ਼ੁਰੂ ਕਰਦੇ ਰਾਤ ਦਾ, ਉਸ ਤੋਂ ਬਾਅਦ ਇਹ ਸ਼ੁਰੂ ਕਰਨਾ ਜੀ, ਤੇ ਬਹੁਤ ਅੱਛਾ ਰਿਜ਼ਲਟ ਹੈ ਜੀ।
ਆ ਠੀਕ ਹੈ ਜੀ, ਮਤਲਬ ਇਹ ਠੀਕ ਹੋ ਗਿਆ ਜੀ। ਮਤਲਬ ਜਿੰਨੀ ਜਿੰਨੀ ਚੀਜ਼ ਦੀ ਵੀਰ ਜੀ ਨੇ ਰਿਜ਼ਲਟ ਦੱਸਦੇ ਪਏ ਨਾ, ਜਿਹੜੀ ਜਿਹੜੀ ਚੀਜ਼ ਦਾ ਉਹ ਵਰਤੀਆਂ ਹੋਈਆਂ ਚੀਜ਼ਾਂ ਜੀ।
ਇਹ ਉਹ ਜੀ ਬੂਸਟ ਆ ਜੀ, I T I ਜਿਹੜਾ ਬੂਸਟ।
ਉਹ ਜਿਹੜਾ ਬੂਸਟ ਆਪਾਂ ਗਲੂਕੋਸ਼ ਬੋਲਦੀ ਤੇ ਜਿਹੜਾ ਓਕੇ।
ਨਹੀਂ ਨਹੀਂ, ਗਲੂਕੋਸ਼ ਨਹੀਂ, ਇਹ ਬੂਸਟ ਆ ਜੀ। ਗਲੂਕੋਸ਼ ਹੋਰ ਆ ਜੀ, ਇਹ ਬੂਸਟ ਆ ਜੀ। ਇਹ ਕਬੂਤਰ ਨੂੰ ਉਡਾਉਣ ਦੇ ਕੰਮ ਹੁੰਦਾ ਵਾ ਜੀ।
ਆ ਠੀਕ ਹੈ ਜੀ।
ਠੀਕ ਆ ਜੀ, ਇਹਦਾ ਸਾਰਾ ਪ੍ਰਾਈਜ਼ ਵੀ ਆ ਜੀ, ਇਹ ਸਾਲਟ ਵਗੈਰਾ ਵੀ ਆ।
ਇਹ ਸਾਲਟ ਵੀ ਲਿਖੇ ਹੋਏ ਜੀ ਭਾਜੀ ਇਹਦੇ।
ਤੇ ਜਿੱਦਾਂ ਕੋਈ ਮਲਵਈ ਕਬੂਤਰ ਉਡਾ ਰਿਹਾ ਜੀ, ਤੇ ਇੱਕ ਚਮਚਾ ਜਿਹੜਾ ਉਹ ਬਦਾਮਾਂ ਉੱਤੇ ਵੀ ਲਾ ਸਕਦੇ ਹੋ ਤੁਸੀਂ ਇੱਕ ਦਿਨ ਤੋਂ ਉਡਾਉਣ ਤੋਂ ਪਹਿਲੇ।
ਓਕੇ।
ਤੇ ਜੇ ਵੱਡਾ ਕਬੂਤਰ ਆ, ਉਹਨੂੰ ਅਸੀਂ ਹੋਰ ਤਰੀਕੇ ਨਾਲ ਲਾਉਂਦੇ ਹਾਂ।
ਮਤਲਬ ਖੁਰਾਕ ਵਾਲੇ ਦਿਨ ਜਿੱਦਾਂ ਬਦਾਮ ਕੱਟ ਕੇ ਆਪਾਂ ਦੇਈਦੇ ਆ।
ਹਾਂ, ਕੱਢ ਕੇ ਦਿੰਦੇ ਮਲਵਈਆਂ ਨੂੰ, ਉਹਨਾਂ ਵਾਸਤੇ ਬਹੁਤ ਬੈਸਟ ਆ।
ਹਾਂਜੀ, ਉਹਦੇ ਜਿੱਦਾਂ ਆਪਾਂ ਮੱਖਣੀ ਲਾ ਦੀ, ਕੁਛ ਲਾ ਦੀ, ਆ ਵੀ ਬੂਸਟ ਲਾ ਕੇ ਆਪਾਂ ਦੇ ਸਕਦੇ ਹਾਂ ਜੀ।
ਜੇ ਦੇਸੀਆਂ ਨੂੰ ਆ, ਹਾਂਜੀ, ਜੇ ਦੇਸੀਆਂ ਵਾਸਤੇ ਕੈਪਸੂਲ ਵੀ ਆ, ਤੇ ਇਹ ਵੀ ਫੋਮ ਹੋ ਜਾਂਦਾ, ਦਾਣੇ 'ਚ ਵੀ ਲੱਗ ਜਾਂਦਾ ਵਾ।
ਆ ਠੀਕ ਹੈ ਜੀ।
ਮਤਲਬ ਕਿ ਹਰ ਤਰੀਕਾ ਵੱਖੋ ਵੱਖਰਾ ਹੀ ਲਾਉਣ ਦਾ।
ਓਕੇ। ਮਤਲਬ ਦਾਣੇ 'ਚ ਵੀ ਦੇ ਸਕਦੇ ਜੇ, ਬਦਾਮਾਂ 'ਚ ਵੀ ਦੇ ਸਕਦੇ ਜੀ। ਮਤਲਬ ਜਿੱਦਾਂ ਕਿ ਕੋਈ ਵੀ ਮਾੜੀ ਮੋਟੀ ਗੱਲਬਾਤ ਰਹਿ ਜੇ ਤੇ ਵੀਰ ਜੀ ਹੁਣਾਂ ਕੋਲ ਤੁਸੀਂ ਪੁੱਛ ਸਕਦੇ ਜੇ।
ਲੋ ਜਨਾਬ, ਟੈਬਲੇਟ ਆ ਏਟ ਵਨ,
ਆ ਠੀਕ ਹੈ ਜੀ।
ਇਹਦਾ ਆਪਣੇ ਕੋਲ ਪਾਊਡਰ ਫੋਮ ਵੀ ਤੁਹਾਨੂੰ ਮੈਂ ਦਿਖਾਇਆ, ਏਟ ਵਨ ਨਾਲ ਗੋਲੀ ਹੈ ਜੀ। ਤੇ ਜਿਸ ਭਰਾ ਨੂੰ ਮਤਲਬ ਕਿ ਪਾਊਡਰ ਦੇਣ 'ਚ ਦਿੱਕਤ ਆਉਂਦੀ ਹੈ, ਗੋਲੀ ਸਾਡੇ ਕੋਲ ਲੈ ਸਕਦਾ।
ਆ ਠੀਕ ਹੋ ਗਿਆ ਵੀਰ।
ਇਹ ਪੰਜਾਹ ਟੈਬਲੇਟ ਹੁੰਦੀ ਆ ਜੀ।
ਇਹ ਵੀ ਪੱਤਾ ਉਹਦੇ ਵਾਂਗੂ ਹੀ ਆਊਗਾ ਭਾਜੀ, ਨਿੱਕਾ ਜਿਹਾ ਜਿਹੜਾ ਡੀਵਾਰਮਿੰਗ ਵਾਲਾ ਸਾਈਜ਼ ਆ ਭਾਜੀ, ਡੀਵਾਰਮਿੰਗ ਦਾ ਬਿਲਕੁਲ ਸੇਮ ਜੀ।
ਹਾਂਜੀ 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 ਹਾਂਜੀ
ਉਹ ਐਡਾ ਕੀ ਪਤਾ ਜੇ ਡੀਵਾਰਮਿੰਗ ਦਾ ਵੀ ਤੇ ਇਹ ਵੀ ਐਡਾ ਕੀ ਜੇ ਪੱਤਾ। ਇਹ ਪੂਰੀ ਦੇਣੀ ਭਾਜੀ?
ਹਾਂਜੀ, ਪੂਰੀ ਹੈ ਜੀ, ਇੱਕ ਸਵੇਰੇ ਇੱਕ ਸ਼ਾਮ ਨੂੰ, ਇਹ ਤਿੰਨ ਦਿਨ ਲਗਾਤਾਰ ਦੇਣੀ ਹੈ ਜੀ।
ਆ ਠੀਕ ਹੈ ਜੀ। ਤਿੰਨ ਦਿਨ ਲਗਾਤਾਰ।
ਇੱਕ ਪੱਤੇ ਦਾ ਜਿਹੜਾ ਰੇਟ ਆ ਜੀ ਸੌ ਰੁਪਈਆ ਵਾ, ਤੇ ਪੰਜ ਪੱਤੇ ਦਾ ਪੰਜ ਸੌ ਰੁਪਈਆ ਜੀ।
ਓਕੇ। ਪੰਜ ਸੌ ਰੁਪਇਆ।
ਕਾਫੀ ਭਰਾ ਮੈਨੂੰ ਕਹਿੰਦੇ ਯਾਰ ਰੇਟ ਤੁਸੀਂ ਸਹੀ ਨਹੀਂ ਲਾਇਆ, ਤੇ ਮੈਂ ਤਾਂ ਇਹ ਦਿਖਾਇਆ ਕਿ ਰੇਟ ਦੇਖ ਲਓ ਜੀ, ਇੱਕ ਪੱਤੇ ਦਾ ਰੇਟ ਲਿਖਿਆ ਸਿਰਫ ਉੱਤੇ।
ਓਕੇ। ਆ ਠੀਕ ਹੈ ਜੀ। ਇੱਕ ਪੱਤੇ ਦਾ ਉਹ ਡੱਬੀ ਤੇ ਇੱਕ ਪੱਤੇ ਦਾ ਹੀ ਲਿਖਿਆ ਹੁੰਦਾ ਜੀ ਰੇਟ, ਉਹ ਤਾਂ ਕਰਕੇ ਵੀ ਅੰਦਰ ਪੰਜ ਪੱਤੇ ਹੁੰਦੇ ਨੇ, ਉਹ ਫਿਰ ਵਨ ਸਟਿਪ ਦਾ ਲਿਖਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਕੋਈ ਕਾਫੀ ਭਰਾਵਾਂ ਨੂੰ ਜਿਹੜੀ ਦਿੱਕਤ ਆਉਂਦੀ ਹੈ।
ਭਾਜੀ ਇੱਕ ਉਹ B twelve Mary
ਆ ਲਓ ਜਨਾਬ ਮਸਲ ਸਪਾਰਕ, ਜਦੋਂ ਤੁਹਾਡਾ ਕਬੂਤਰ ਉੱਡ ਕੇ ਆਉਂਦਾ, ਰਿਕਵਰੀ ਦੇ ਦਿੱਤੀ, ਉਸ ਤੋਂ ਬਾਅਦ ਮਸਲ ਸਪਾਰਕ ਦਿਓ ਉਹਨੂੰ, ਉਹਦੇ ਜਿਹੜੀਆਂ ਖੱਲੀਆਂ ਖੁੱਲੀਆਂ ਵਗੈਰਾ ਸਭ ਕੁਝ ਟੁੱਟ ਜਾਣਗੀਆਂ ਜੀ।
ਮਸਲ ਸਪਾਰਕ। ਆ ਠੀਕ ਹੈ ਜੀ। ਓਕੇ।
ਇਹ ਉਹਦੇ ਵਾਸਤੇ ਹੈ ਜੀ, ਅਸੀਂ ਤੇ ਖੁਦ ਦਿੱਤਾ ਵਾ ਜੀ, ਤੇ ਰਿਜ਼ਲਟ ਵੀ ਚੰਗੇ ਮਿਲੇ ਹੋਰ ਵੀ ਛੱਤਾਂ ਦੇ।
ਇਹ ਲਓ ਜੀ, ਇਹ ਸਾਰੇ ਸਾਲਟ ਲਿਖੇ ਹੋਏ ਜੀ। ਮਤਲਬ ਵੀਰ ਜੀ ਉਹਨਾਂ ਨੇ ਰਿਜ਼ਲਟ ਕੱਢੇ ਹੋਏ ਨੇ ਆ ਚੀਜ਼ਾਂ ਦੇ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਏ ਨੇ। ਠੀਕ ਹੈ ਜੀ।
ਨਾਲ ਦੂਜਾ ਬੂਸਟ ਦਾ ਕੈਪਸੂਲ ਵੀ ਆ ਜੀ, ਇਹ ਤੁਹਾਨੂੰ ਪਹਿਲੇ ਪਾਊਡਰ ਫਾਰਮ ਦਿਖਾਇਆ, ਇਹ ਕੈਪਸੂਲ ਆ ਜੀ।
ਆ ਠੀਕ ਹੈ ਜੀ। ਇਹ ਕੈਪਸੂਲ।
ਹਾਂਜੀ,
ਓਕੇ।
ਇਹ ਵੀ ਉੱਦਾਂ ਹੀ ਯੂਜ਼ ਕਰਨਾ ਜਿੱਦਾਂ ਇੱਕ ਦਿਨ ਉਡਾਉਣ ਤੋਂ ਪਹਿਲੇ ਦੇਣਾ ਵਾ ਜੀ।
ਆ ਠੀਕ ਹੈ ਜੀ।
ਰਾਤ ਦੇ ਟਾਈਮ 'ਤੇ ਦੇ ਦਿਓ ਅਤੇ ਜਾਂ ਦਾਣੇ ਤੋਂ ਬਾਅਦ ਦੇ ਸਕਦੇ ਹੋ।
ਓਕੇ।
ਅਤੇ ਇਹ ਲਈ ਜੀ ਰਾਤ ਦੇ ਟਾਈਮ 'ਤੇ ਦੇਣਾ ਵਾ ਜੀ।
ਇਹ ਕਾਹਦੇ ਵਾਸਤੇ ਆ ਭਾਜੀ?
ਸੁਪਰ ਕੈਪਸ ਆ ਜੀ, ਜਿੱਦਾਂ ਪਾਣੀ ਤੋਂ ਗਰਮੀ ਬਹੁਤ ਜ਼ਿਆਦਾ ਪਈ ਹੈ, ਪਾਣੀ ਤੋਂ ਦੌੜਦਾ ਕਬੂਤਰ ਤਾਂ ਨੂੰ ਪਿਆਸ ਨਹੀਂ ਲੱਗਣ ਦਿੰਦਾ ਜੀ, ਤਾਕਤ ਦਿੰਦਾ ਵਾ ਜੀ ਇੱਕ, ਇਹ ਤਾਕਤ ਵਾਲੀ ਚੀਜ਼ ਹੈ।
ਓਕੇ ਓਕੇ, ਮਤਲਬ ਪਾਣੀ ਵਾਲੇ ਨਹੀਂ ਡਿੱਗੂਗਾ ਕਬੂਤਰ।
ਹਾਂ,
ਜਿੱਦਾਂ ਕਿ ਮਲਵਈ ਕਬੂਤਰ ਕਈ ਵੇਖੀ ਦੇ ਉਹ ਪਾਣੀ ਤੇ ਡਿੱਗਦੇ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਉਹਦੇ ਵਾਸਤੇ ਭਾਵੇਂ ਦੇਸੀ ਆ ਭਾਵੇਂ ਮਲਵਈ ਆ, ਉਹਦੇ ਵਾਸਤੇ ਆ।
ਓਕੇ, ਜਿਹੜੇ ਦੜੇ 'ਚ ਆਪਾਂ ਛੱਡਦੇ ਮਲਵਈ, ਉਹਨਾਂ ਵਾਸਤੇ ਬਹੁਤ ਵਧੀਆ ਬੈਸਟ ਤਰੀਕਾ ਜੇ ਜੀ।
ਹਾਂਜੀ, ਬਹੁਤ ਜ਼ਿਆਦਾ ਜੀ।
ਠੀਕ ਹੈ ਵੀਰ ਜੀ।
ਇਹਦੀ ਛੋਟੀ ਪੈਕਿੰਗ ਵੀ ਮਿਲ ਜਾਏਗੀ।
ਭਾਈ ਇੱਕ ਉਹ ਆਪਣੇ ਕੋਲ ਚੀਜ਼ ਜਿਹੜੀ ਪਈ ਉਹ ਦਿਖਾਇਓ, ਜਿਹੜੀ ਬੀ ਟਵੈਲਵ।
ਹਾਂਜੀ ਹਾਂਜੀ, ਬੀ ਟਵੈਲਵ ਵੀ ਦਿਖਾਣੀ ਜੀ ਤੁਹਾਨੂੰ, ਕਿਉਂ ਨਹੀਂ ਦਿਖਾਣੀ ਜੀ।
ਹਾਂਜੀ ਹਾਂਜੀ, ਉਹ ਪ੍ਰੋਡਕਟ ਹੀ ਬੜੇ ਆ ਜੀ ਭਾਜੀ ਹੁਣਾਂ ਕੋ, ਕਿਹਦਾ ਕਿਹਦਾ ਲਈਏ ਹੁਣ ਨਾਮ।
ਲਓ ਜੀ, ਇਹ ਮਲਟੀ ਵਿਟਾਮਿਨ ਆ ਜੀ ਬੀ ਟਵੈਲਵ ਜੀ। ਇਹ ਜਦੋਂ ਤੁਹਾਡਾ ਕਬੂਤਰ ਲੰਬੀ ਡਾਰ ਕਰਦਾ ਪਿਆ ਜੀ, ਉੱਥੇ ਸ਼ੁਰੂ ਹੋ, ਭਾਵੇਂ ਬੱਚਾ ਵਾ ਭਾਵੇਂ ਕਬੂਤਰ ਆ ਵੱਡਾ, ਡਾਰ ਲੰਬੀ ਕਰਦਾ ਉਹਨੂੰ ਸ਼ੁਰੂ ਕਰ ਦਿਓ ਅਤੇ ਤੁਹਾਨੂੰ ਉੱਥੇ ਦਾ ਉੱਥੇ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ।
ਆ ਠੀਕ ਹੈ ਜੀ। ਓਕੇ, ਇਹ ਕਿੰਨਾ ਦੇਣਾ ਚਾਹੀਦਾ ਭਾਜੀ?
ਇੱਕ ਢੱਕਣ ਜੀ ਇੱਕ ਲੀਟਰ ਪਾਣੀ 'ਚ।
ਇੱਕ ਮਤਲਬ ਸਾਰੇ ਕਬੂਤਰਾਂ ਨੂੰ ਪਿਆ ਸਕਦੇ, ਜਿਹੜਾ ਕਬੂਤਰ ਡਾਰ ਘੱਟ ਕਰਦਾ ਉਹਨੂੰ ਵੀ ਪਿਆ ਸਕਦੇ, ਮਤਲਬ ਕੋਈ ਨੁਕਸਾਨ ਨਹੀਂ ਹੈ ਇਹਦਾ, ਤਾਕਤ ਵਾਲੀ।
ਹਾਂਜੀ ਹਾਂਜੀ, ਜਿਹੜੇ ਡਾਰ, ਹਾਂ, ਉਹਨੂੰ ਵੀ ਦੇ ਸਕਦੇ ਹੋ ਤੁਸੀਂ, ਮਤਲਬ ਕਿ ਕੋਈ ਨੁਕਸਾਨ ਨਹੀਂ ਆ, ਤਾਕਤ ਵਾਲੀ ਚੀਜ਼ ਆ।
ਓਕੇ,
ਸਾਰੇ ਮਲਟੀਵਿਟਾਮਿਨ ਹੀ ਆ ਜੀ ਇਹਦੇ ਵਿੱਚ, ਜੋ ਕਬੂਤਰ ਨੂੰ ਚਾਹੀਦੀ ਹੁੰਦੀ ਆ ਐਨਰਜੀ, ਉਹ ਸਾਰਾ ਇਹਦੇ ਵਿੱਚ ਹੈ ਜੀ।
ਆ ਠੀਕ ਹੈ ਜੀ। ਓਕੇ, ਹਲੋ ਜੀ। ਆ ਠੀਕ ਹੈ ਵੀਰ ਜੀ।
ਜੀ ਇਹ ਮੇਰੇ ਕੋਲ ਗੋਲੀ ਇੱਕ ਲੇਟ ਪਹੁੰਚੀ, ਅਠਤਾਲੀ ਘੰਟੇ ਪਹਿਲੇ ਲੱਗਦੀ ਹੈ ਜੀ।
ਓਕੇ, ਇਹ ਅੜਤਾਲੀ ਇਹ ਕਾਹਦੇ ਵਾਸਤੇ, ਕਾਹਦੇ ਵਾਸਤੇ ਲੱਗਦੀ?
ਡਰੈਗਨ ਗੋਲੀ ਹੈ ਜੀ, ਉਡਾਉਣ ਤੋਂ ਅਠਤਾਲੀ ਘੰਟੇ ਪਹਿਲੇ ਲੱਗਦੀ ਹੈ ਜੀ। ਉਡਾਉਣ ਤੋਂ ਪਹਿਲੇ ਅਠਤਾਲੀ ਘੰਟੇ ਪਹਿਲੇ ਜੀ।
ਅਡਾਉਣ ਤੋਂ ਅੜਤਾਲੀ ਘੰਟੇ ਪਹਿਲਾਂ, ਮਤਲਬ ਸ਼ੁੱਕਰਵਾਰ ਲੱਗ ਜੂਗੀ ਸਵੇਰੇ, ਸ਼ੁੱਕਰਵਾਰ ਚੌਵੀ ਦੇ, ਹਾਂ ਅੜਤਾਲੀ ਘੰਟੇ ਹੋ ਗਏ ਭਾਜੀ।
ਹਾਂਜੀ, ਸ਼ੁੱਕਰਵਾਰ ਲੱਗਣੀ ਹੈ। ਜੇ ਹੋਮਸ ਕਬੂਤਰ ਆ, ਉਹਨੂੰ ਅਠਤਾਲੀ ਘੰਟੇ ਪਹਿਲੇ ਲੱਗਣੀ ਆ।
ਓਕੇ,
ਜੇ ਆਪਣਾ ਮਲਵਈ ਆ, ਦੇਸੀ ਕਬੂਤਰ ਆ, ਮਤਲਬ ਕਿ ਉਹਨੂੰ ਸ਼ੁੱਕਰਵਾਰ ਵੀ ਦੇਣੀ ਆ ਅਤੇ ਸ਼ਨੀਵਾਰ ਵੀ ਦੇਣੀ, ਬਾਰਾਂ ਬਾਰਾਂ ਘੰਟੇ ਬਾਅਦ ਜਿਹੜੀ।
ਹਾਂਜੀ, ਆ ਠੀਕ ਹੈ ਜੀ। ਮਤਲਬ ਸਵੇਰੇ ਪੰਜ ਵਜੇ ਦਿੱਤੀ, ਅਗਲੇ ਦਿਨ ਪੰਜ ਵਜੇ ਦੇ ਕੇ ਫਿਰ ਉਸ ਤੋਂ ਬਾਅਦ ਪੰਜ ਚਾਲੀ ਤੇ ਜਿੱਦਾਂ।
ਹਾਂਜੀ, ਕਿਉਂਕਿ ਮਦਰਾਸੀਆਂ ਦਾ ਹੁੰਦਾ, ਦੂਸਰਿਆਂ ਦਾ ਨਾ, ਹੋਮਸ ਕਬੂਤਰਾਂ ਦਾ ਇਹ ਹੁੰਦਾ ਕਿ ਉਹਨਾਂ ਨੇ ਪੇਟੀਆਂ ਬੰਦ ਕਰਨੀਆਂ ਹੁੰਦੀਆਂ, ਮਤਲਬ ਕਿ ਪਹਿਲੇ ਦੇਣ ਤੋਂ, ਮਤਲਬ ਕਿ ਪੇਟੀ ਬੰਦ ਕਰ ਦੇਣੀ ਆ, ਮੁੜ ਕੇ ਸੀਲ ਹੋ ਜਾਂਦੀ ਪੇਟੀ ਉਹਨਾਂ ਦੀ।
ਓਕੇ, ਹਾਂਜੀ। ਨਹੀਂ, ਇਹਦਾ ਇਹਦਾ ਰਿਜ਼ਲਟ ਕੀ ਹੈ ਭਾਜੀ? ਇਹ ਜਿੱਦਾਂ ਕਿ ਆਪਾਂ
ਇਹਦਾ ਰਿਜ਼ਲਟ ਇਹ ਹੈ ਕਿ ਕਬੂਤਰ ਦੀ ਡਾਰ ਵਧਾਉਂਦਾ, ਤਾਕਤ ਦਿੰਦਾ ਉਹਨੂੰ, ਤਾਕਤ ਦਿੰਦਾ ਵਾ, ਮਤਲਬ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਤਾਕਤ 'ਚ ਰੱਖਦਾ ਵਾ।
ਤਾਕਤ ਦਿੰਦਾ। ਓਕੇ, ਆ ਠੀਕ ਹੈ ਜੀ।
ਕਬੂਤਰ ਤੁਹਾਡਾ ਪੂਰਾ ਫਿਟਨੈਸ 'ਚ ਆ ਕੇ ਬਹਿੰਦਾ ਵਾ।
ਇਹ ਕਿੰਨੀਆਂ ਗੋਲੀਆਂ ਭਾਜੀ ਇਹ 'ਚ? ਪੰਜ ਸੌ, ਇਹ 'ਚ ਸੱਠ ਗੋਲੀ ਜੇ, ਇੱਕ ਹਜ਼ਾਰ ਰੁਪਏ ਦੀ।
ਇਹ 'ਚ ਸੱਠ ਗੋਲੀ ਹੁੰਦੀ ਹੈ ਜੀ, ਇੱਕ ਹਜ਼ਾਰ ਰੁਪਏ ਦੀ ਸੱਠ ਗੋਲੀ ਹੋਏਗੀ।
ਠੀਕ ਹੈ ਜੀ।
ਹਾਂਜੀ,
ਇਹ ਦੇਖ ਸਕਦੇ ਜੀ, ਜਿੱਦਾਂ ਕਈ ਵੀਰ ਕਹਿੰਦੇ ਨਾ ਚੀਜ਼ ਦੱਸੋ, ਨੁਕਤਾ ਦੱਸੋ, ਤੇ ਆਹ ਨੁਕਤਾ ਲਾ ਕੇ ਵੀ ਤੁਸੀਂ ਕਬੂਤਰ ਉਡਾ ਸਕਦੇ ਜੀ। ਠੀਕ ਹੈ ਭਾਜੀ, ਬਿਲਕੁਲ ਇਹੋ ਹੀ ਗੱਲ ਹੈ ਜੀ।
ਮੈਂ ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਮੇਰੀ ਮਲਵਈਆਂ ਦੀ ਛੱਤ ਹੈ ਇੱਕ ਆਪਣੀ, ਉਹ ਵੀ ਅੱਜ ਪੈਰਕੀ ਜਿੰਨੀਆਂ ਵੀ ਸ਼ੀਲਡ ਉੱਡੀਆਂ ਉਹ ਪੰਜਵੇਂ ਚੌਥੇ ਨੰਬਰ 'ਤੇ ਰਹੀ ਹੈ ਜੀ।
ਇਹ ਨੁਕਤਾ ਜੀ ਇੱਕ ਹਿਸਾਬ ਦਾ। ਓਕੇ,
ਬਾਕੀ ਨਵੀਂ ਛੱਤ ਹੈ ਜੀ, ਕੋਈ ਏਡੀ ਪੁਰਾਣੀ ਛੱਤ ਨਹੀਂ, ਨਵੀਂ ਛੱਤ ਆ।
ਆ ਠੀਕ ਹੈ ਜੀ। ਇੱਥੇ ਧਾਰੀਵਾਲ ਹੀ ਭਾਜੀ ਆਪਣੀ?
ਅਤੇ ਧਾਰੀਵਾਲ ਆਪਣੇ ਕਾਦੀਆਂ ਤੋਂ ਲਾਗੇ ਆ ਜੀ, ਖਜਾਲਾ ਪਿੰਡ ਆ, ਉੱਥੇ ਰਿਜ਼ਲਟ ਦੋ ਤਿੰਨ ਸ਼ੀਲਡ ਉੱਡੀਆਂ, ਚੌਥੇ ਪੰਜਵੇਂ 'ਤੇ ਰਹੀ ਆ, ਕਿਉਂਕਿ ਆ ਸਾਰੇ ਪ੍ਰੋਡਕਟ ਉੱਥੇ ਵਰਤੇ ਅਸੀਂ ਜੀ।
ਓਕੇ ਓਕੇ, ਠੀਕ ਹੈ ਜੀ।
ਦੂਸਰਾ ਟੋਰਕ ਠੀਕ ਹੈ ਜੀ। ਇਹ ਵੀ ਟੋਰਕਾ ਜੀ, ਇਹ ਵੀ ਡਾਊਨ ਤੋਂ ਇੱਕ ਦਿਨ ਪਹਿਲੇ ਦੇਣੀ ਹੈ ਜੀ।
ਆ ਲਓ ਜੀ, ਡੋਨ ਤੋਂ ਇੱਕ ਦਿਨ ਪਹਿਲਾਂ।
ਹਾਂਜੀ, ਕਾਫੀ ਇਹ ਚੀਜ਼ਾਂ ਡਾਊਨ ਵਾਸਤੇ ਜੀ, ਬਹੁਤ ਜ਼ਿਆਦਾ ਚੀਜ਼ਾਂ ਵਾ
ਠੀਕ ਹੈ ਜੀ। ਬਾਕੀ ਵੀਡੀਓ ਲੰਬੀ ਹੋਈ ਨਹੀਂ ਕਾਫੀ ਜ਼ਿਆਦੀ, ਤੇ ਜਿੰਨੇ ਪ੍ਰੋਡਕਟ ਵਿਖਾਤੇ ਨੇ ਸਾਰਿਆਂ ਦਾ ਰਿਜ਼ਲਟ ਜੇ। ਤੇ ਭਾਜੀ ਉਹਨਾਂ ਕੋਲ ਕਿਸੇ ਵੀ ਚੀਜ਼ ਦਾ ਤੋੜ ਹੈਗਾ ਜੀ। ਠੀਕ ਹੈ ਜੀ। ਤੇ ਭਾਜੀ ਉਹਨਾਂ ਕੋਲ ਤੁਸੀਂ ਮੰਗਾ ਸਕਦੇ ਜੀ ਜਦੋਂ ਮਰਜ਼ੀ, ਡਿਲੀਵਰੀ ਵੀ ਹੋ ਜੂਗੀ। ਠੀਕ ਹੈ ਜੀ।
ਜੀ। ਆਲ ਓਵਰ ਇੰਡੀਆ ਡਿਲੀਵਰੀ ਹੈ ਜੀ ਆਪਣੀ, ਆਲ ਵਰਲਡ ਵੀ ਹੈ ਜੀ,
ਬਾਏ ਬੱਸ ਆ ਕੇ ਵੀ। ਹਾਂਜੀ, All world delivery,
All world ਵੀ ਆ ਜੀ, ਆਲ ਇੰਡੀਆ ਵੀ, ਜਿੱਥੇ ਮਰਜ਼ੀ ਬਹਿ ਕੇ ਮੇਰਾ ਭਰਾ ਸਾਡੇ ਕੋਲ ਪ੍ਰੋਡਕਟ ਆ ਕੇ ਲਿਆ ਵੀ ਸਕਦੇ।
ਤੇ ਆ ਕੇ ਲੈ ਵੀ ਸਕਦੇ ਜੀ ਤੁਸੀਂ। ਭਾਜੀ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਬਾਨਵੇਂ ਬਾਹਠ ਸੰਤਾਲੀ ਜ਼ੀਰੋ ਇੱਕ, ਇਹ ਆਪਣਾ WhatsApp number ਵੀ ਹੈ ਤੇ ਕੋਲ ਵਾਲਾ ਨੰਬਰ ਵੀ ਹੈ ਮੇਰਾ ਭਰਾ, ਤੇ ਜਿਹੜਾ ਮਰਜ਼ੀ ਬੇ ਬਾਹਠ ਸੰਤਾਲੀ ਜ਼ੀਰੋ ਇੱਕ ਜ਼ੀਰੋ ਇੱਕ।
ਠੀਕ ਹੈ ਜੀ, ਪਚਾਨਵੇਂ ਬਾਨਵੇਂ ਬਾਹਠ ਸੰਤਾਲੀ ਜ਼ੀਰੋ ਇੱਕ। ਠੀਕ ਹੈ ਜੀ।
ਹਾਂਜੀ
ਬਾਕੀ ਆਪਾਂ ਨੰਬਰ ਲਾ ਵੀ ਦੇਵਾਂਗੇ ਵੀਰ ਜੀ ਉਹਨਾਂ ਦਾ, ਤੇ ਬਾਕੀ ਆਪਣੇ ਜੇ ਨੰਬਰ ਨਹੀਂ ਵੀ ਲੱਗੇ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਜੀ।
ਹਾਂਜੀ ਹਾਂਜੀ ਜੀ, ਜ਼ਰੂਰ ਜ਼ਰੂਰ, ਵੱਡੇ ਭਾਈ ਨੂੰ ਫੋਨ ਕਰੋ ਤੁਸੀਂ।
ਠੀਕ ਹੈ ਜੀ। ਤੇ ਕਿਸੇ ਵੇਲੇ ਵੀਰ ਜੀ ਹੁਣੀ ਫੋਨ ਨਾ ਚੁੱਕਣ, WhatsApp ਤੇ ਮੈਸੇਜ ਲਾ ਦਿਆ ਕਰੋ ਵੀ ਭਾਜੀ ਆਹ ਮੈਡੀਸਨ ਵੇਖੀ ਸੀ ਤੇ ਆਹ ਮੈਡੀਸਨ ਸਾਨੂੰ ਭੇਜ ਦਿਓ, ਇਹਦਾ ਕੀ ਰਿਜ਼ਲਟ ਆ।
ਹਾਂ, ਸਾਨੂੰ ਸੈਂਡ ਕਰ ਦਿਓ ਬਸ ਫੋਟੋ ਸਕਰੀਨ ਲੈ ਕੇ, ਤੇ ਤੁਹਾਡੇ ਘਰ ਤੱਕ ਜਿਹੜੀ ਡਿਲੀਵਰੀ ਹੋ।
ਠੀਕ ਹੈ ਜੀ। ਤੇ ਬੇਫਿਕਰ ਹੋ ਕੇ ਤੁਸੀਂ ਪੈਸੇ ਪਹਿਲਾਂ ਪਾਓ ਤੇ ਮੈਡੀਸਨ ਤੁਹਾਡੇ ਕੋਲ ਪਹੁੰਚ ਜੂਗੀ। ਇਸ ਚੀਜ਼ ਦੇ ਅਸੀਂ ਹੱਕਦਾਰ ਹਾਂ। ਠੀਕ ਹੈ ਜੀ। ਅਸੀਂ ਤੁਹਾਡੇ ਨਾਲ ਹਾਂ, ਜਦੋਂ ਮਰਜ਼ੀ ਭਾਈ ਨੂੰ ਤੁਸੀਂ ਪੈਸੇ ਪਾ ਸਕਦੇ ਤੇ ਚੀਜ਼ ਮੰਗਾ ਸਕਦੇ ਜੀ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਠੀਕ।